ਬੇਰ ਦੀ ਬਾਗਬਾਨੀ ਨੂੰ ਅੱਜ ਇੱਕ ਕਾਮਯਾਬ ਕਿੱਤੇ ਵਜੋਂ ਅਪਣਾਇਆ ਜਾ ਰਿਹਾ ਹੈ। ਇਹ ਫਲ ਬਹੁਤ ਗੁਣਕਾਰੀ ਮੰਨਿਆ ਜਾਂਦਾ ਹੈ ਅਤੇ ਇਸ ਵਿੱਚ ਬਹੁਤ ਮਿਠਾਸ ਹੋਣ ਕਰਕੇ ਇਸ ਨੂੰ ਬੜੇ ਚਾਅ ਨਾਲ ਖਾਧਾ ਜਾਂਦਾ ਹੈ। ਜੇਕਰ ਬੇਰ ਦੇ ਰੁੱਖ ਮਿਆਰੀ ਕਿਸਮ ਦੇ ਹੋਣ ਤਾਂ ਝਾੜ ਵੀ ਬਹੁਤ ਵਧੀਆ ਮਿਲ ਜਾਂਦਾ ਹੈ ਅਤੇ ਬਾਗਬਾਨ ਨੂੰ ਇਸ ਦੀ ਆਮਦਨ ਵੀ ਚੰਗੀ ਹੋ ਜਾਂਦੀ ਏ। ਬੇਰ ਦੀ ਬਾਗਬਾਨੀ ਫਸਲ ਵਿਭਿੰਨਤਾ ਵਜੋਂ ਬਹੁਤ ਸਾਰੇ ਕਿਸਾਨਾਂ ਦੁਆਰਾ ਅਪਣਾਈ ਜਾ ਰਹੀ ਏ।
ਮੇਰਾ ਨਾਮ ਅਮਿਤ ਸਾਵਨ ਸੁੱਖਾ ਹੈ। ਮੈਂ ਪੇਸ਼ੇ ਤੋਂ ਵਕੀਲ ਹਾਂ। ਮੇਰਾ ਪਿੰਡ ਚਾਨਣਵਾਲਾ ਹੈ, ਜੋ ਤਹਿਸੀਲ ਫਾਜ਼ਿਲਕਾ, ਜ਼ਿਲ੍ਹਾ ਫਾਜ਼ਿਲਕਾ ਵਿੱਚ ਪੈਂਦਾ ਹੈ। ਮੇਰਾ ਪਰਿਵਾਰ ਪੀੜ੍ਹੀਆਂ ਤੋਂ ਖੇਤੀ ਨਾਲ ਜੁੜਿਆ ਹੋਇਆ ਹੈ। ਅਸੀਂ ਕਣਕ, ਚਾਵਲ ਦੀ ਖੇਤੀ ਮੇਨ ਕਰਦੇ ਹਾਂ। ਉਸ ਤੋਂ ਇਲਾਵਾ ਸਰ੍ਹੋਂ, ਬਾਜਰਾ, ਜੋ ਵੀ ਖੇਤੀ ਆਪਣੇ ਏਰੀਏ 'ਚ ਹੁੰਦੀ ਹੈ, ਅਸੀਂ ਕਰਨ ਦੀ ਕੋਸ਼ਿਸ਼ ਕਰਨੇ ਹਾਂ। ਚਾਨਣਵਾਲਾ ਗਾਂਵ ਮੇਰੇ ਵੱਡੇ ਦਾਦਾ ਜੀ ਨੇ ਵਸਾਇਆ ਸੀ। ਉਸ ਤੋਂ ਬਾਅਦ ਮੇਰੇ ਦਾਦਾ ਜੀ ਸ਼੍ਰੀ ਭੰਵਰ ਲਾਲ ਜੀ ਨੇ ਉਸ ਪਰੰਪਰਾ ਨੂੰ ਅੱਗੇ ਵਧਾਉਂਦੇ ਹੋਏ ਖੇਤੀ ਨਾਲ ਜੁੜੇ ਅਤੇ ਜ਼ਮੀਨਾਂ ਨੂੰ ਸੁਧਾਰਿਆ। ਮੇਰੇ ਪਿਤਾ ਜੀ ਸ਼੍ਰੀ ਦੇਵਿੰਦਰ ਸਿੰਘ ਜੀ ਸਾਵਨ ਸੁੱਖਾ, ਉਹ ਵੀ ਖੇਤੀ ਨਾਲ ਜ਼ਮੀਨ ਤੋਂ ਜੁੜੇ ਹੋਏ ਨੇ ਅਤੇ ਸਾਰੇ ਕੰਮ ਆਪਦੇ ਹੱਥੀਂ ਕਰਦੇ ਹਨ। ਮੇਨਲੀ ਅਸੀਂ ਕਣਕ ਅਤੇ ਚਾਵਲ ਕਰਦੇ ਹਾਂ, ਜਿਹੜੀ ਮੇਜਰ ਕ੍ਰੋਪ ਹੈਗੀ ਹੈ, ਕੋਈ ਸਾਡੇ ਜ਼ਮੀਨ ਦਾ ਹੇਠਲਾ ਪਾਣੀ ਮਾੜੀ ਮਾੜਾ ਹੈ, ਇਸ ਕਰਕੇ ਅਸੀਂ ਇਹੀ ਖੇਤੀ ਕਰਨੇ ਹਾਂ। ਇਸ ਤੋਂ ਇਲਾਵਾ ਮੈਂ ਫਾਲਸੇ ਦੇ ਬਾਗ ਲਾਇਆ ਹੋਇਆ ਹੈ, ਬੇਰੀਆਂ ਦਾ ਬਾਗ ਲਾਇਆ ਹੋਇਆ ਹੈ, ਆਂਵਲਿਆਂ ਦਾ ਬਾਗ ਲਾਇਆ ਹੋਇਆ ਹੈ ਅਤੇ ਇਸ ਤੋਂ ਇਲਾਵਾ ਬਾਕੀ ਹਰ ਤਰ੍ਹਾਂ ਦਾ ਫਰੂਟ ਲਾਇਆ। ਮੇਰੇ ਖੇਤ ਵਿੱਚ ਲਗਭਗ ਵੀਹ ਤੋਂ ਬਾਈ ਤਰ੍ਹਾਂ ਦੇ ਫਰੂਟ ਹੁੰਦੇ ਹਨ। ਅਸੀਂ ਸਾਡਾ ਪੂਰਾ ਪਰਿਵਾਰ ਖੇਤੀ ਨਾਲ ਜੁੜਿਆ ਹੋਇਆ ਹੈ ਅਤੇ ਲਗਭਗ ਸੌ ਸਵਾ ਸੌ ਏਕੜ ਦੀ ਸਾਰਾ ਪਰਿਵਾਰ ਖੇਤੀ ਕਰਦਾ ਹੈ। ਸਾਡੇ ਜ਼ਮੀਨੀ ਪਾਣੀ ਨਾਲ ਖੇਤੀ ਹੁੰਦੀ ਹੈ, ਕਿਉਂਕਿ ਸਾਡੀ ਨਹਿਰ ਛੇ ਮਾਸੀ ਹੈ ਅਤੇ ਜੇ ਸਾਡੀ ਨਹਿਰ ਬਾਰਾਂ ਮਾਸੀ ਹੋਵੇ ਤਾਂ ਇਸ ਏਰੀਆ ਦੀ ਫੂਡ ਦੀ ਪੈਦਾਵਾਰ ਹੋਰ ਵੀ ਵਧਾਈ ਜਾ ਸਕਦੀ ਹੈ। ਮੈਂ ਬੇਰੀਆਂ ਦਾ ਬਾਗ ਲਗਾਇਆ ਹੋਇਆ ਹੈ। ਮੈਂ ਇਹ ਬਾਗ ਮੇਰੇ ਦਾਦਾ ਜੀ ਨੇ ਦੋ ਏਕੜ ਤੋਂ ਸ਼ੁਰੂ ਕੀਤਾ ਸੀ, ਜਿਹੜਾ ਅੱਜ ਕੱਲ੍ਹ ਲਗਭਗ ਦਸ ਏਕੜ ਵਿੱਚ ਹੈਗਾ ਹੈ। ਮੈਂ ਮੇਨ ਉਮਰਾਨ ਵਰਾਇਟੀ ਲਾਈ ਹੋਈ ਹੋਈ ਹੈ। ਇਸ ਤੋਂ ਇਲਾਵਾ ਮੇਰੇ ਬਾਗ ਵਿੱਚ ਕਾਠਾ ਫੂਲ, ਡੈਜ਼ਰਟ ਐਪਲ, ਥਾਈ ਐਪਲ, ਕੈਥਲੀ, ਸੋਨਾਰ, ਗੋਲਾ ਅਤੇ ਮੁੰਡੀਆ ਵਗੈਰਾ ਦੀ ਵਰਾਇਟੀਆਂ ਵੀ ਮੈਂ ਸ਼ੌਕ ਵਾਸਤੇ ਲਾਈਆਂ ਹੋਈਆਂ ਹਨ। ਬੇਰੀਆਂ ਦਾ ਬਾਗ ਮੈਂ ਲਾਉਣ ਦੇ ਮੇਰੇ ਦੋ ਕਾਰਨ ਸੀ। ਪਹਿਲਾ ਤਾਂ ਇਸ ਫਸਲ ਨੂੰ ਪਾਣੀ ਦੀ ਘੱਟ ਲੋੜ ਪੈਂਦੀ ਹੈ। ਕੁਛ ਮੈਂ ਆਵਦੀ ਖੇਤੀ ਨੂੰ ਕੁਛ ਡਾਈਵਰਸੀਫਿਕੇਸ਼ਨ ਵਾਸਤੇ ਵਾਲੇ ਪਾਸੇ ਵੀ ਲਿਜਾਣਾ ਚਾਹੁੰਦਾ ਸੀ, ਤਾਂ ਕਿ ਕੱਲ ਇਕੱਲੀ ਕਣਕ ਅਤੇ ਝੋਨੇ ਦੀ ਨਿਰਭਰਤਾ ਨਾ ਰਹੇ। ਬੇਰੀਆਂ ਮੈਂ ਯੂਨੀਵਰਸਿਟੀ ਤੋਂ ਮੈਨੂੰ ਅਵੇਲੇਬਲ ਕਰਾਈਆਂ ਗਈਆਂ ਸੀ। ਮੇਨ ਮੈਂ ਉਮਰਾਨ ਬੇਰ ਲਾਇਆ ਹੈ, ਜਿਸ ਦੀ ਲਾਈਫ ਵੀ ਅੱਛੀ ਹੈ ਅਤੇ ਪ੍ਰੋਫਿਟ ਵੀ ਅੱਛਾ ਮਿਲਦਾ ਹੈ ਇਮਰਾਨ ਲਾਲ ਨੂੰ। ਇਹ ਮੇਨਲੀ ਜਿਹੜੀ ਬੇਰੀਆਂ ਨੇ, ਇਹਦੀ ਮਈ 'ਚ ਕਟਾਈ ਹੁੰਦੀ ਹੈ। ਮਈ ਕਟਾਈ ਕਰਨ ਤੋਂ ਬਾਅਦ ਇਹਨੂੰ ਅਸੀਂ ਪਾਣੀ ਲਗਾਉਂਦੇ ਹਾਂ ਅਤੇ ਫਿਰ ਖਾਦ ਦਿੰਦੇ ਹਾਂ। ਖਾਦ ਮੇਨਲੀ ਅਸੀਂ ਐਨ ਪੀ ਕੇ ਦਿੰਦੇ ਹਾਂ ਅਤੇ ਤਿੰਨ ਸਾਲ ਬਾਅਦ ਅਸੀਂ ਇਹਨੂੰ ਗੋਬਰ ਦੀ ਖਾਦ ਦਿੰਦੇ ਹਾਂ, ਜਿਸ ਨਾਲ ਕਿ ਇਹਦੀ ਤੰਦਰੁਸਤੀ ਬਣੀ ਰਹਿੰਦੀ ਹੈ। ਮਈ ਦੇ ਅਖੀਰ 'ਚ ਇਹ ਫੁਟਾਰਾ ਚੁੱਕ ਲੈਂਦੀ ਹੈ ਅਤੇ ਅਗਸਤ ਲਾਸਟ ਵਿੱਚ ਇਹਨੂੰ ਫੁੱਲ ਪੈਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਫੁੱਲ ਆਉਂਦਾ ਹੈ, ਅਸੀਂ ਉਹਨੂੰ ਪਾਣੀ ਲਗਾਉਣਾ ਬੰਦ ਕਰ ਦਿੰਦੇ ਹਾਂ। ਲਗਭਗ ਇੱਕ ਮਹੀਨਾ ਫੁੱਲ ਤੋਂ ਫਲ ਸੈੱਟ ਹੁੰਦਾ ਹੈ, ਉਸ ਤੋਂ ਬਾਅਦ ਅਸੀਂ ਇਹਨੂੰ ਪਾਣੀ ਲਗਾਉਂਦੇ ਹਾਂ ਅਤੇ ਇਹਨੂੰ ਅਸੀਂ ਤਿੰਨ ਸਪਰੇਅ ਫੰਗੀਸਾਈਡ ਦੀ ਕਰਨੇ ਹਾਂ, ਮੇਨਲੀ ਕੈਰਾਥਿਨ ਕਰਨੇ ਹਾਂ ਅਤੇ ਜਦੋਂ ਸਰਦੀ ਵੱਧ ਪੈਂਦੀ ਹੈ ਤਾਂ ਅਸੀਂ ਇਹਨੂੰ ਸਲਫਰ ਦੀ ਸਪਰੇਅ ਵੀ ਕਰਨੇ ਹਾਂ। ਅਤੇ ਇਹਨੂੰ ਮੇਨਲੀ ਫਰੂਟ ਫਲਾਈ ਨਾਂ ਦੀ ਮੱਖੀ ਪੈਂਦੀ ਹੈ, ਜਿਹੜੀ ਫੁੱਲਾਂ ਫ ਫਲ ਦੇ ਟਾਈਮ ਪੈਣੀ ਸ਼ੁਰੂ ਹੁੰਦੀ ਹੈ ਅਤੇ ਨਿਸ਼ਾਨ ਬਣਾ ਦਿੰਦੀ ਹੈ ਫਲ ਉੱਤੇ, ਜਿਸ ਨਾਲ ਫਲ ਵਿੱਚ ਕੀੜਾ ਪੈ ਜਾਂਦਾ ਹੈ। ਉਹਦੀ ਰੋਕਥਾਮ ਵਾਸਤੇ ਅਸੀਂ ਹਲਕੀ ਜਿਹੀ ਸਪਰੇਅ ਕਰ ਹਲਕੀ ਸਪਰੇਅ ਕਰਨੇ ਹਾਂ ਤਾਂ ਕਿ ਉਹ ਮਰ ਜਾਵੇ। ਉਸ ਤੋਂ ਬਾਅਦ ਜਦੋਂ ਅਕਤੂਬਰ ਨਵੰਬਰ ਆਉਂਦਾ ਹੈ ਤਾਂ ਫਲ ਪ੍ਰੋਪਰ ਵੱਡਾ ਹੋਣਾ ਸ਼ੁਰੂ ਹੋ ਜਾਂਦਾ ਹੈ, ਉਦੋਂ ਕੋਹਰਾ ਵੀ ਪੈਣਾ ਸ਼ੁਰੂ ਹੋ ਜਾਂਦਾ ਹੈ, ਤਾਂ ਅਸੀਂ ਉਹਨੂੰ ਪਾਣੀ ਲਗਾਉਂਦੇ ਹਾਂ, ਕਿਉਂਕਿ ਕੋਹਰਾ ਹੀ ਬੇਰ ਨੂੰ ਪਾਣੀ ਤੋਂ ਪਾਣੀ ਹੀ ਕੋਹਰੇ ਤੋਂ ਬਚਾਉਂਦਾ ਹੈ ਬੇਰ ਨੂੰ। ਇਸ ਤੋਂ ਬਾਅਦ ਅਸੀਂ ਇਹਦੇ 'ਚ ਲਗਾਤਾਰ ਸਪਰੇਅ ਕਰਕੇ ਅਤੇ ਲਗਭਗ ਜਨਵਰੀ ਦੇ ਐਂਡ ਤੱਕ, ਫ ਫਰਵਰੀ ਪਹਿਲੇ ਹਫ਼ਤੇ ਬੇਰ ਤਿਆਰ ਹੋਣਾ ਸ਼ੁਰੂ ਹੋ ਜਾਂਦਾ ਹੈ। ਉਦੋਂ ਅਸੀਂ ਇਹਨੂੰ ਸਪੋਰਟਾਂ ਲਗਾਉਂਦੇ ਹਾਂ ਤਾਂ ਕਿ ਸਾਡਾ ਬੂਟਾ ਖਰਾਬ ਨਾ ਹੋਵੇ ਅਤੇ ਸ਼ਿਵਰਾਤਰੀ ਤੋਂ ਪਹਿਲਾਂ ਅਸੀਂ ਬੇਰ ਦੀ ਤੁੜਾਈ ਸ਼ੁਰੂ ਕਰ ਦਿੰਦੇ ਹਾਂ, ਤਾਂ ਕਿ ਕਿਉਂਕਿ ਪਹਿਲਾਂ ਸ਼ਿਵਰਾਤਰੀ ਦੀ ਪਹਿਲੀ ਖੇਪ ਸ਼ਿਵਰਾਤਰੀ 'ਤੇ ਵਿਕਦੀ ਹੈ। ਉਹਦੇ ਬਾਅਦ ਅਸੀਂ ਰੈਗੂਲਰ ਇਹਨੂੰ ਤੋੜ ਕੇ ਅਤੇ ਬਾਹਰ ਦੀ ਮੰਡੀਆਂ 'ਚ ਵੇਚਦੇ ਹਾਂ। ਇਹਦੀ ਮੰਡੀਕਰਨ ਬੜਾ ਔਖਾ ਕੰਮ ਹੈਗਾ, ਲੋਕਲ ਮਾਰਕੀਟ ਨਹੀਂ ਮਿਲਦੀ, ਬਾਹਰ ਹੀ ਮਾਲ ਵੇਚਣਾ ਪੈਂਦਾ ਹੈ। ਜਿਵੇਂ ਅੰਮ੍ਰਿਤਸਰ, ਜਲੰਧਰ, ਇਹ ਵੱਡੀਆਂ ਮੰਡੀਆਂ ਨੇ ਜਿੱਥੇ ਜਾ ਕੇ ਬੇਰ ਵਿਕਦਾ ਹੈ। ਫਰਵਰੀ ਐਂਡ ਤੋਂ ਲੈ ਕੇ ਅਤੇ ਲਗਭਗ ਅਪ੍ਰੈਲ ਫਸਟ ਵੀਕ ਤੱਕ ਅਸੀਂ ਬੇਰਾਂ ਦੀ ਤੁੜਾਈ ਕਰਨੇ ਹਾਂ। ਉਹਦੇ ਬਾਅਦ ਬੇਰ ਡੋਰਮੈਂਟ ਚਲਾ ਜਾਂਦਾ ਹੈ, ਇਹਦੇ ਪੱਤੇ ਸੁੱਕ ਜਾਂਦੇ ਨੇ ਅਤੇ ਮਈ 'ਚ ਇਹਦੀ ਬੇਰ ਦੀ ਵਾਪਸ ਕਟਾਈ ਸ਼ੁਰੂ ਹੋ ਜਾਂਦੀ ਹੈ। ਇਹਨੂੰ ਕੋਈ ਜ਼ਿਆਦਾ ਖਾਦਾਂ ਨਹੀਂ ਪੈਂਦੀਆਂ, ਇੱਕ ਖਾਦ ਪਾਉਂਦੇ ਹਾਂ ਅਸੀਂ ਅਤੇ ਸਪਰੇਅ ਵੀ ਕੋਈ ਜ਼ਿਆਦਾ ਨਹੀਂ ਹੁੰਦੀਆਂ, ਲਗਭਗ ਔਰਗੈਨਿਕ ਟਾਈਪ ਹੀ ਹੁੰਦਾ, ਕਿਉਂਕਿ ਇੱਕ ਸਪਰੇਅ ਹੁੰਦੀ ਇਹਨੂੰ ਬਸ, ਉਹ ਇਸ ਤੋਂ ਇਲਾਵਾ ਹੋਰ ਕੋਈ ਸਪਰੇਅ ਨਹੀਂ ਕਰਦੇ ਅਸੀਂ ਇਹਨੂੰ।
ਮੈਂ ਡਾਕਟਰ ਅਨਿਲ ਕੁਮਾਰ, ਖੇਤਰੀ ਖੋਜ ਕੇਂਦਰ ਅਬੋਹਰ ਵਿਖੇ ਸਾਇੰਸਦਾਨ ਬਾਗਬਾਨੀ ਦੇ ਤੌਰ ਤੇ ਕੰਮ ਕਰ ਰਿਹਾ ਤੇ ਅੱਜ ਅਸੀਂ ਜਿਹੜਾ ਅਮਿਤ ਸਾਵਨ ਸੁੱਖਾ ਜੀ ਦੇ ਫਾਰਮ, ਜਿੱਥੇ ਕਿ ਬੇਰਾਂ ਦੀ ਖੇਤੀ ਇਹ ਕਰਦੇ ਨੇ, ਉੱਥੇ ਇਕੱਠੇ ਹੋਏ ਆ ਜੀ। ਅੱਜ ਜਿਹੜਾ ਮੇਰੀ ਜਿਹੜੀ ਹੈ ਵਿਸ਼ਾ ਸਰ ਖੋਜ ਕਰਨ ਦਾ ਜਿਹੜਾ, ਉਹਦੇ ਵਿੱਚ ਜਿਹੜੀਆਂ ਮੁੱਖ ਫਸਲਾਂ ਨੇ ਜਿਹੜੀਆਂ ਪੰਜਾਬ ਦੇ ਖੁਸ਼ਕ ਸੇਂਜੂ ਇਲਾਕੇ ਦੇ ਵਿੱਚ ਜਿਹੜੀਆਂ ਹੋ ਸਕਦੀਆਂ ਹਨ, ਉਹਨਾਂ ਤੇ ਕੰਮ ਕਰ ਰਹੇ ਹਾਂ। ਉਹਦੇ ਵਿੱਚੋਂ ਜਿਵੇਂ ਕਿ ਖਜੂਰ ਆ ਜਾਂਦੀ ਹੈ, ਅਨਾਰ ਹੈ, ਜਾਮਨ ਹੈ, ਅੰਜੀਰ ਹੈ ਤੇ ਬੇਰ ਦੀ ਫਸਲ ਜਿਹੜੀ ਹੈ। ਪਰ ਬੇਰਾਂ ਜਿਹੜੀ ਵੀ ਇਸ ਇਲਾਕੇ ਦੇ ਵਿੱਚ ਜਿਹੜੀ ਹੈ ਜ਼ਮੀਨ ਜਿਹੜੀ ਹੈ ਕਿ ਬਹੁਤ ਜ਼ਿਆਦਾ ਚੰਗੀ ਨਹੀਂ ਹੈਗੀ, ਨੀਚੇ ਵਾਲਾ ਪਾਣੀ ਵੀ ਪੱਧਰ ਤੇ ਬਹੁਤ ਜ਼ਿਆਦਾ ਚੰਗਾ ਨਹੀਂ। ਔਰ ਜਿਹੜੀ ਬੇਰਾਂ ਦੀ ਫਸਲ ਜਿਹਦੇ ਬਾਰੇ ਅੱਜ ਅਸੀਂ ਗੱਲ ਕਰਾਂਗੇ, ਉਹਦੇ 'ਚ ਕਿ ਇਹ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਮਿੱਟੀ ਤੇ ਪਾਣੀ ਜਿੱਦਾਂ ਦਾ ਵੀ ਹੈ ਕਿ ਉੱਥੇ ਚਾਹੇ ਉਹ ਮਿੱਟੀ ਦੇ ਵਿੱਚ ਨਮਕੀਨ ਪਾਣੀ ਹੈ, ਚਾਹੇ ਉਹ ਹੈ, ਜਿੱਦਾਂ ਦੀ ਵੀ ਕੁਆਲਿਟੀ ਮਾੜੀ ਹੈ, ਉੱਥੇ ਵੀ ਇਸ ਦੀ ਫਸਲ ਦੀ ਜਿਹੜੀ ਹੈ ਖੇਤੀ ਕੀਤੀ ਜਾ ਸਕਦੀ ਹੈ। ਔਰ ਇਹਦੇ ਵਿੱਚ ਜਿਹੜਾ ਇਹਦੀ ਨਿਊਟ੍ਰੀਸ਼ਨ ਵੈਲਿਊ ਬੇਰ ਦੀ ਬਹੁਤ ਜ਼ਿਆਦਾ ਹੈ।
ਇਹਦੇ ਵਿੱਚ ਜਦੋਂ ਇਹਨੂੰ ਪੂਅਰ ਮੈਨ ਐਪਲ ਵੀ ਕਹਿੰਦੇ ਹਨ, ਜਿਵੇਂ ਕਿ ਜਿਹੜਾ ਗਰੀਬ ਆਦਮੀ ਜਿਹੜਾ ਹੈ ਕਿ ਉਹ ਬਾਜ਼ਾਰੂ ਸੇਬ ਕਾਫੀ ਮਹਿੰਗਾ ਮਿਲਦਾ ਹੈ, ਉਹ ਖਾ ਨਹੀਂ ਸਕਦਾ, ਪਰ ਜਿਹੜੇ ਇਹਦੇ 'ਚ ਤੱਤ ਹੋ ਗਏ ਜਿਵੇਂ ਵਿਟਾਮਿਨ ਸੀ ਇਹਦੇ ਵਿੱਚ ਬਹੁਤ ਜ਼ਿਆਦਾ ਹੈ। ਉਸ ਤੋਂ ਇਲਾਵਾ ਜਿਹੜੇ ਨਿਊਟ੍ਰੀਐਂਟ ਨੇ ਜਿਵੇਂ ਕੈਲਸ਼ੀਅਮ, ਫਾਸਫੋਰਸ ਹੈ, ਆਇਰਨ ਹੈ, ਉਹ ਕਾਫੀ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ। ਔਰ ਜਿਹੜਾ ਜਿਸ ਕਰਕੇ ਜਿਹੜਾ ਇਹਦੀ ਨਿਊਟ੍ਰੀਸ਼ਨ ਵੈਲਿਊ ਦੇਖੀ ਜਾਵੇ ਤਾਂ ਬਹੁਤ ਜ਼ਿਆਦਾ ਹੈ। ਉਸ ਕਰਕੇ ਜਿਹੜੇ ਇਹ ਖਾਣ ਲਈ ਮਤਲਬ ਇੱਕ ਵਧੀਆ ਫਲ ਹੈ। ਔਰ ਜਿਹੜਾ ਇਹਦਾ ਰਕਬਾ ਜਿਹੜਾ ਪੰਜਾਬ ਦੇ ਜਿਹੜੇ ਨੇ ਲਗਭਗ ਛੇ ਸੱਤ ਜ਼ਿਲ੍ਹੇ ਜਿਹੜੇ ਪੰਜਾਬ ਦੇ ਖੁਸ਼ਕ ਸਿੰਜੂ ਇਲਾਕੇ ਦੇ ਵਿੱਚ ਆ ਜਾਂਦੇ ਹਨ, ਜਿਵੇਂ ਕਿ ਫਰੀਦਕੋਟ ਹੈ, ਫਾਜ਼ਿਲਕਾ ਹੈ, ਇੱਧਰੋਂ ਜਿਵੇਂ ਕਿ ਫਿਰੋਜ਼ਪੁਰ ਹੈ, ਮਾਨਸਾ, ਸੰਗਰੂਰ, ਹਾਂਜੀ, ਬਠਿੰਡਾ, ਜਿਹੜਾ ਇਹ ਸਾਡੇ ਸੱਤ ਡਿਸਟ੍ਰਿਕਟ ਜਿਹੜੇ ਆ ਜਾਂਦੇ ਹਨ, ਇਹਨਾਂ ਦੇ ਵਿੱਚ ਜਿਹੜੀ ਇਸ ਦੀ ਖੇਤੀ ਵਧੀਆ ਕੀਤੀ ਜਾ ਸਕਦੀ ਹੈ। ਬੇਸਿਕਲੀ ਜਿਹੜੀ ਇਹ ਫਸਲ ਜਦੋਂ ਹੁੰਦੀ ਹੈ ਇਸ ਟਾਈਮ ਜਿਹੜੀ ਹੈ ਮਾਰਕੀਟ ਦੇ ਵਿੱਚ ਜਦੋਂ ਕਿੰਨੂ ਖਤਮ ਹੋ ਜਾਂਦਾ ਤਾਂ ਇੱਕ ਇਹੀ ਫਸਲ ਜਿਹੜੀ ਹੈ ਮਾਰਕੀਟ ਦੇ ਵਿੱਚ ਰਹਿੰਦੀ ਹੈ। ਅਤੇ ਉਸ ਮਹੀਨੇ ਦਾ ਇਹਦਾ ਬਹੁਤ ਸ਼ਾਰਟ ਪੀਰੀਅਡ ਹੈ, ਜਿਹੜੀ ਪੰਦਰਾਂ ਵੀਹ ਦਿਨ ਦੇ ਵਿੱਚ ਹੀ ਇਹ ਟੁੱਟ ਜਾਂਦੀ ਹੈ। ਅਤੇ ਉਸ ਤੋਂ ਬਾਅਦ ਜਿਵੇਂ ਹੀ ਉਹ ਫਸਲ ਖਤਮ ਹੁੰਦੀ ਹੈ, ਸਾਡੇ ਕੋਲ ਕੋਈ ਹੋਰ ਫਲਦਾਰ ਫਸਲ ਜਿਹੜੀ ਹੈ ਉਸ ਦੀ ਜਿਹੜੀ ਮਾਰਕੀਟ ਦੇ ਵਿੱਚ ਖਾਣ ਨੂੰ ਜਿਹੜਾ ਹੋਰ ਫਲ ਨਹੀਂ ਮਿਲਦਾ ਜਿਹੜਾ ਕਿ ਸਾਡੇ ਇਲਾਕੇ 'ਚ ਹੋ ਸਕੇ। ਔਰ ਜਿਹੜਾ ਇਸ ਦੀ ਖੇਤੀ ਜਿਹੜੀ ਇਸ ਕਰਕੇ ਇਹਦੇ ਤੋਂ ਚੰਗਾ ਮੁਨਾਫਾ ਕਮਾਇਆ ਜਾ ਸਕਦਾ ਹੈ। ਔਰ ਜਿਹੜੀਆਂ ਇਹਦੇ ਵਿੱਚ ਮੁੱਖ ਖਿਆਲ ਇਹੀ ਰੱਖਣ ਵਾਲਾ ਕਿਸਮਾਂ ਦਾ ਜਿਹੜਾ ਜਿਹੜੀ ਸਾਡੀ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੀਆਂ ਗਈਆਂ ਜਿਹੜੀਆਂ ਨੇ ਉਹ ਤਿੰਨ ਕਿਸਮਾਂ ਨੇ, ਇੱਕ ਵਲੈਤੀ ਕਿਸਮ ਹੈ, ਇੱਕ ਉਮਰਾਨ ਹੈ ਅਤੇ ਇੱਕ ਹੈਗੀ ਹੈ ਸਨੌਰ ਟੂ। ਔਰ ਜਿਹੜੀ ਉਮਰਾਨ ਕਿਸਮ ਹੈਗੀ ਹੈ ਜਿਹੜੀ ਉਸ ਦੇ ਥੱਲੇ ਲਗਭਗ ਨੱਬੇ ਪਰਸੈਂਟ ਏਰੀਆ ਪੰਜਾਬ ਦੇ ਵਿੱਚ ਜਿਹੜਾ ਉਹ ਉਮਰਾਨ ਕਿਸਮ ਦੇ ਥੱਲੇ ਲੱਗਿਆ ਹੋਇਆ ਹੈ। ਜਿਹੜਾ ਟੋਟਲ ਰਕਬਾ ਜਿਹੜਾ ਪੰਜਾਬ ਦੇ ਵਿੱਚ ਲਗਭਗ ਬਾਰਾਂ ਸੌ ਅਠਤਾਲੀ ਹੈਕਟੇਅਰ ਹੈ। ਔਰ ਜਿਹੜਾ ਇਹ ਫਾਜ਼ਿਲਕਾ ਇਕੱਲੇ ਜਿੱਥੇ ਅਸੀਂ ਅੱਜ ਖੜ੍ਹੇ ਹਾਂ ਇਸ ਇਲਾਕੇ ਦੇ ਵਿੱਚ ਇੱਕ ਸੌ ਬਹੱਤਰ ਹੈਕਟੇਅਰ ਦੇ ਕਰੀਬ ਰਕਬਾ ਜਿਹੜਾ ਬੇਰਾਂ ਦੇ ਥੱਲੇ ਲੱਗਿਆ ਹੋਇਆ ਹੈ। ਔਰ ਜਿਹੜੀ ਉਮਰਾਨ ਜਿਹੜੀ ਕਿਸਮ ਹੈਗੀ ਹੈ ਉਸ ਦੀ ਮਾਰਕੀਟ ਵੈਲਿਊ ਬਹੁਤ ਜ਼ਿਆਦਾ ਹੈ। ਵੇਖੋ ਵੇਖੀ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਕਿਸਮਾਂ ਇੱਧਰ ਉੱਧਰੋਂ ਲਿਆ ਕੇ ਲੋਕ ਲਗਾ ਰਹੇ ਨੇ ਪ੍ਰਾਈਵੇਟ ਨਰਸਰੀਆਂ ਤੋਂ ਲੈ ਕੇ, ਪਰ ਜਿਹੜੀਆਂ ਉਹ ਸਾਡੇ ਵੀ ਰਿਸਰਚ ਸਟੇਸ਼ਨ ਦੇ ਉੱਤੇ ਜਿਹੜਾ ਅਸੀਂ ਇਹਨੂੰ ਵੈਲਿਊਏਟ ਕੀਤਾ ਹੈ ਅਤੇ ਜਿਹੜੀਆਂ ਉਹ ਕਿਸਮਾਂ ਜਿਹੜੀਆਂ ਨੇ ਉਹਨਾਂ ਵਿੱਚੋਂ ਉਮਰਾਨ ਹੀ ਹਜੇ ਤੱਕ ਜਿਹੜੀ ਹੈ ਜਿਹਦੇ ਵਿੱਚ ਇੱਕ ਪੂਰੇ ਮੁਨਾਫਾ ਕਮਾਇਆ ਜਾ ਸਕਦਾ ਹੈ। ਸਨੌਰ ਜਿਹੜੀ ਉਹ ਵੀ ਅੱਛੀ ਕਿਸਮ ਹੈ, ਪਰ ਜਿਹੜੇ ਉਹ ਕਈ ਵਾਰੀ ਬਾਰਿਸ਼ ਜਿਹੜੀ ਹੈਗੀ ਉਹ ਪੈ ਜਾਂਦੀ ਹੈ ਤਾਂ ਉਹਦੇ ਉੱਤੇ ਇੱਕ ਦਾਗ ਜਿਹਾ ਆ ਜਾਂਦਾ, ਉਹ ਜਿਹੜੀ ਇਹਦੇ ਨਾਲੋਂ ਥੋੜ੍ਹੀ ਅਰਲੀ ਪੱਕਦੀ ਹੈ, ਪੰਦਰਾਂ ਕੁ ਦਿਨ ਜਿਹੜੀ ਹੈ ਲਗਭਗ ਜਿਹੜਾ ਮਾਰਚ ਐਂਡ ਦੇ ਵਿੱਚ ਜਾਂ ਅੱਧ ਮਾਰਚ ਤੋਂ ਬਾਅਦ ਜਿਹੜਾ ਉਹਦਾ ਫਰੂਟ ਜਿਹੜਾ ਉਹ ਮਿਲ ਜਾਂਦਾ। ਉਹ ਵੀ ਇੱਕ ਚੰਗੀ ਕਿਸਮ ਹੈ। ਵਲੈਤੀ ਥੋੜ੍ਹੀ ਜਿਹੜੀ ਉਹ ਅਰਲੀ ਆ ਜਾਂਦੀ, ਮਾਰਚ ਦੇ ਪਹਿਲੇ ਹਫਤੇ ਦੇ ਵਿੱਚ ਤਿਆਰ ਹੋ ਜਾਂਦੀ ਹੈ। ਇਹ ਜਿਹੜੀਆਂ ਸਾਡੀਆਂ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕਿਸਮਾਂ ਨੇ, ਇਸ ਤੋਂ ਇਲਾਵਾ ਜਿਹੜਾ ਹੋਰ ਕੋਈ ਫਸਲ ਜਿਹੜੀ ਨਾਲ ਮਤਲਬ ਕੋਈ ਕਿਸਮ ਨਾ ਲਗਾਈ ਜਾਵੇ। ਅਤੇ ਦੂਸਰਾ ਜਿਹੜਾ ਇਹਦੇ ਵਿੱਚ ਜਦੋਂ ਅਸੀਂ ਇਹ ਲਗਾ ਲੈਂਦੇ ਹਾਂ, ਇਹ ਫਸਲ ਇਹੋ ਜਿਹੀ ਹੈਗੀ ਹੈ, ਇਹਦੇ ਵਿੱਚ ਜਿਹੜਾ ਤੁਹਾਡੇ ਫੁੱਲ ਜਿਹੜੇ ਨੇ ਉਹ ਸਤੰਬਰ ਜੇ 'ਚ ਆਉਣੇ ਨੇ, ਸਤੰਬਰ ਤੋਂ ਬਾਅਦ ਜਿਹੜਾ ਮਾਰਚ ਅਪ੍ਰੈਲ ਤੱਕ ਜਿਹੜਾ ਫਰੂਟ ਤੁਹਾਡਾ ਹੁੰਦਾ ਤਿਆਰ ਹੋ ਜਾਣਾ। ਔਰ ਫੁੱਲਾਂ ਦੇ ਸਮੇਂ ਜਿਹੜਾ ਇਹਨੂੰ ਇੱਕ ਜਿਹੜੀ ਹੈ ਬਿਮਾਰੀ ਜਿਹੜੀ ਪਾਊਡਰੀ ਮਿਲਡਿਊ ਮੇਨ ਬਿਮਾਰੀ ਜਿਹੜੀ ਪੈਂਦੀ ਹੈ, ਬਸ ਉਹਦੇ ਵਾਸਤੇ ਜਿਹੜੀਆਂ ਸਪਰੇਆਂ ਜਿਹੜੀਆਂ ਤਿੰਨ ਸਪਰੇਆਂ ਜਿਹੜੀਆਂ ਇੱਕ ਫੁੱਲਾਂ 'ਤੇ ਕਰਨੀ ਹੁੰਦੀ ਹੈ ਜੀ। ਉਸ ਤੋਂ ਬਾਅਦ ਜਿਹੜਾ ਤੁਹਾਡਾ ਥੋੜ੍ਹਾ ਜਿਹਾ ਫਲ ਬਣ ਜਾਂਦਾ, ਉਸ ਸਮੇਂ ਠੰਡ ਪੈਂਦੀ ਹੈ, ਠੰਡ ਦੇ ਵਿੱਚ ਵੀ ਜਿਹੜੀ ਇਸ ਦੀ ਬਿਮਾਰੀ ਜਿਹੜੀ ਵੱਧਦੀ ਹੈ, ਉਦੋਂ ਲਗਭਗ ਦੋ ਤਿੰਨ ਸਪਰੇਆਂ ਜਿਹੜੀਆਂ ਅਸੀਂ ਪਾਊਡਰੀ ਮਿਲਡਿਊ ਵਾਸਤੇ ਕੈਰਾਥੇਨ ਹੈ ਜਾਂ ਬੈਲਾਟੋਨ ਹੈ ਜਾਂ ਵੈਟੇਬਲ ਸਲਫਰ ਆਉਂਦਾ ਅਚਾਰ ਦੇ ਵਿੱਚ, ਜਿਹੜੀਆਂ ਇਹ ਸਪਰੇਆਂ ਤਿੰਨ ਦੀ ਲੋੜ ਪੈਂਦੀ ਹੈ, ਜਿਹੜੀ ਉਹਦੇ ਨਾਲ ਤੁਸੀਂ ਇਸ ਨੂੰ ਬਾਗ ਨੂੰ ਵਧੀਆ ਮੇਨਟੇਨ ਕਰ ਸਕਦੇ ਹੋ। ਦੂਜਾ ਪਾਣੀ ਜਿਹੜੇ ਇਹਨੂੰ ਸਾਰੇ ਤਿੰਨ ਚਾਰ ਪਾਣੀ ਚਾਹੀਦੇ ਹਨ। ਜਦੋਂ ਇਹ ਫਰੂਟ ਬਣ ਜਾਂਦਾ ਹੈ ਆਪਣੇ ਫੁੱਲਾਂ ਤੋਂ ਬਾਅਦ ਜਿਹੜਾ ਅਕਤੂਬਰ ਦੇ ਵਿੱਚ ਜਦੋਂ ਫਲ ਬਣ ਜਾਂਦਾ, ਉਸ ਟਾਈਮ ਜਿਹੜਾ ਇਹਨੂੰ ਜਿਹੜਾ ਪਾਣੀ ਉਸ ਤੋਂ ਬਾਅਦ ਲਗਾਉਣਾ ਚਾਹੀਦਾ ਫਰੂਟ ਦਾ ਸਾਈਜ਼ ਵਧਾਉਣ ਵਾਸਤੇ। ਅਤੇ ਜਿਹੜਾ ਇਹ ਫਸਲ ਨੂੰ ਮਤਲਬ ਕਿ ਇੰਨੀ ਹਾਰਡੀ ਹੈ ਨਾ, ਇਹਨੂੰ ਕਿਤੇ ਵੀ ਲਗਾ ਸਕਦੇ ਹੋ। ਅਤੇ ਦੂਸਰਾ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਇੰਟਰਕ੍ਰੋਪਿੰਗ, ਇੰਟਰਕ੍ਰੋਪਿੰਗ ਦੇ ਵਿੱਚ ਜਿਹੜੀਆਂ ਫਸਲਾਂ ਜਿਹੜੀਆਂ ਆਪਾਂ ਵਿੱਚ ਅੰਤਰ ਫਸਲਾਂ ਬੀਜਦੇ ਆ, ਉਹਦੇ ਵਿੱਚ ਜਿਹੜੀਆਂ ਖਰੀਫ ਦੀਆਂ ਫਸਲਾਂ ਦੇ ਵਿੱਚ ਤੁਸੀਂ ਮੂੰਗੀ ਅਤੇ ਗਵਾਰਾ ਜਿਹੜਾ ਇਹਦੇ 'ਚ ਬੀਜ ਸਕਦੇ ਹੋ। ਉਹ ਜਿਹੜੀਆਂ ਜਦੋਂ ਤੱਕ ਇਹ ਫਰੂਟਿੰਗ 'ਤੇ ਨਾ ਆਉਂਦੀਆਂ, ਪਹਿਲੇ ਤਿੰਨ ਚਾਰ ਸਾਲ ਉਸ ਦੀ ਖੇਤੀ ਕੀਤੀ ਜਾ ਸਕਦੀ ਹੈ। ਉਸ ਤੋਂ ਬਾਅਦ ਜਿਹੜੀਆਂ ਆਪਣੀਆਂ ਸਰਦੀ ਰੁੱਤ ਦੀਆਂ ਫਸਲਾਂ, ਰੱਬੀ ਦੀਆਂ ਫਸਲਾਂ ਆ ਜਾਂਦੀਆਂ ਹਨ, ਉਦੋਂ ਤੁਸੀਂ ਕਣਕ ਅਤੇ ਛੋਲੇ ਜਿਹੜੇ ਵਿੱਚ ਲਗਾ ਕੇ ਇਹਦੇ ਤੋਂ ਮੁਨਾਫਾ ਕਮਾ ਸਕਦੇ ਹੋ। ਦੂਸਰੀ ਜਿਹੜੀ ਇਹਦੇ 'ਚ ਇੱਕ ਸਮੱਸਿਆ ਹੋਰ ਵੀ ਰਹਿੰਦੀ ਹੈ ਕਿ ਜਿਹੜਾ ਫਿਜ਼ੀਓਲੋਜੀਕਲ ਡਰੋਪ ਜਿਹੜਾ ਉਹ ਇਹਦੇ ਵਿੱਚ ਕਾਫੀ ਹੋ ਹੋ ਜਾਂਦਾ। ਜਦੋਂ ਫਰੂਟ ਬਣਦਾ, ਜਦੋਂ ਅਕਤੂਬਰ ਦੇ ਵਿੱਚ ਡਿੱਗਣਾ ਸ਼ੁਰੂ ਹੁੰਦਾ, ਉਸ ਵਾਸਤੇ ਸਾਡੀ ਯੂਨੀਵਰਸਿਟੀ ਵੱਲੋਂ ਜਿਹੜਾ ਇੱਕ ਨੈਪਥੇਲਿਨ ਐਸਟਿਕ ਐਸਿਡ ਇੱਕ ਗਰੋਥ ਰੈਗੂਲੇਟਰ ਹੈ ਜਿਹੜਾ, ਜਿਹਨੂੰ ਤੁਸੀਂ ਪੰਦਰਾਂ ਗ੍ਰਾਮ ਪੰਜ ਸੌ ਲੀਟਰ ਦੇ ਵਿੱਚ ਘੋਲ ਕੇ ਜਿਹੜੀਆਂ ਦੋ ਸਪਰੇਆਂ ਜਿਹੜੀਆਂ ਕਰਕੇ ਤੁਸੀਂ ਉਹਦੇ ਕਰੋਗੇ ਤਾਂ ਜਿਹੜਾ ਇਹਦੇ 'ਤੇ ਤੁਸੀਂ ਨਿਜਾਤ ਪਾ ਸਕਦੇ ਹੋ। ਤੀਸਰਾ ਜਿਹੜਾ ਟ੍ਰੇਨਿੰਗ ਅਤੇ ਪ੍ਰੂਨਿੰਗ ਦਾ ਜਿਹੜਾ ਇਹਦੇ 'ਚ ਬਹੁਤ ਧਿਆਨ ਰੱਖਣ ਵਾਲੀ ਚੀਜ਼ ਹੈ, ਕਿਉਂਕਿ ਜਦੋਂ ਅਸੀਂ ਬੇਰੀਆਂ ਲਾ ਦਿੰਦੇ ਹਾਂ, ਕਈ ਵਾਰੀ ਲੋਕਾਂ ਨੂੰ ਪਤਾ ਨਹੀਂ ਇਹਦੀ ਟ੍ਰੇਨਿੰਗ ਪ੍ਰੂਨਿੰਗ ਕਰਨੀ ਕਿਵੇਂ ਹੈ, ਔਰ ਜਿਹਦੇ ਨਾਲ ਜਿਹੜਾ ਇਹਨੂੰ ਫਲ ਬਹੁਤ ਘੱਟ ਲੱਗਦਾ। ਔਰ ਜਿਹੜਾ ਇਹਦੀ ਟ੍ਰੇਨਿੰਗ ਦੇ ਲਈ ਸਾਨੂੰ ਜਿਹੜਾ ਨਵੇਂ ਬੂਟੇ ਜਦੋਂ ਅਸੀਂ ਲੈ ਕੇ ਆਉਂਦੇ ਹਾਂ, ਲਗਭਗ ਉਹਨੂੰ ਪਚੱਤਰ ਸੈਂਟੀਮੀਟਰ ਤੋਂ ਉੱਪਰੋਂ ਜਿਹੜਾ ਇਹਨੂੰ ਕੱਟ ਦਿਓ। ਕੱਟਣ ਤੋਂ ਬਾਅਦ ਜਿਹੜਾ ਉਸ ਤੋਂ ਬਾਅਦ ਜਿਹੜੀਆਂ ਚਾਰ ਪੰਜ ਚਾਰੋਂ ਪਾਸੇ ਜਿਹੜੀਆਂ ਸ਼ਾਖਾਵਾਂ ਨਿਕਲਦੀਆਂ ਨੇ ਉਹ ਰੱਖੋ। ਉਸ ਸ਼ਾਖਾਵਾਂ ਨੂੰ ਜਿਹੜਾ ਹੈਗਾ ਫਿਰ ਉਸ ਬੂਟੇ ਨੂੰ ਵਧਣ ਦਿਓ ਉਸ ਹਿਸਾਬ ਨਾਲ। ਅਤੇ ਜਿਹੜੀਆਂ ਉਹਦੀ ਜਿਹੜੀ ਬੂਟੇ ਨੂੰ ਜਦੋਂ ਅਸੀਂ ਉਹ ਪੂਰੀ ਗਰੋਥ ਲੈ ਲੈਂਦਾ ਹੈ ਜਿਹੜਾ, ਫਿਰ ਜਿਹੜੀ ਕਟਾਈ ਜਿਹੜੀ ਹੈਗੀ ਇਹਦੀ ਮਈ ਜੂਨ ਦੇ ਵਿੱਚ ਹੁੰਦੀ ਹੈ। ਮਈ ਜੂਨ ਦੇ ਵਿੱਚ ਜਦੋਂ ਇਹ ਫਰੂਟ ਆਪਾਂ ਅਪ੍ਰੈਲ ਜਿਹੇ 'ਚ ਤੋੜ ਲੈਂਦੇ ਹਾਂ, ਉਸ ਤੋਂ ਬਾਅਦ ਜੇ ਪੱਤੇ ਸੁੱਟ ਦਿੰਦਾ ਹੈ ਕੁਛ, ਉਸ ਤੋਂ ਬਾਅਦ ਜਿਹੜੀ ਇਹਦੀ ਕਟਾਈ ਜਿਹੜੀ ਹੈ ਉਹ ਕਰੋ। ਅਤੇ ਜਿਹੜੀ ਕਟਾਈ ਜਿਹੜੀ ਕਰਨੀ ਹੈ, ਜਿਹੜੀ ਸਾਡੀ ਪਿਛਲੇ ਸਾਲ ਦੀ ਜਿਹੜੀ ਗਰੋਥ ਹੋਈ ਹੋਈ ਹੈ ਉਸ ਦੀਆਂ ਲਗਭਗ ਸੱਤ ਅੱਠ ਜਿਹੜੀਆਂ ਬੱਡ ਛੱਡ ਕੇ ਉਸ ਤੋਂ ਬਾਅਦ ਤੁਸੀਂ ਇਹਨੂੰ ਕੱਟ ਦਿਓ। ਅਤੇ ਉਹਦੇ ਨਾਲ ਜਿਹੜਾ ਹਰ ਸਾਲ ਜਿਹੜਾ ਗਰਮੀ ਦੇ ਵਿੱਚ ਜਦੋਂ ਅਸੀਂ ਕਟਾਈ ਕਰਨੀ ਹੈ, ਉਸ ਤੋਂ ਬਾਅਦ ਇਹਨੂੰ ਇੱਕ ਰੂੜੀ ਦੀ ਖਾਦ ਪਾਉਣੀ ਹੈ, ਲਗਭਗ ਇੱਕ ਕੁਇੰਟਲ ਜਿਹੜੀ ਰੂੜੀ ਦੀ ਖਾਦ ਵੱਡੇ ਬੂਟਿਆਂ ਨੂੰ ਪੈ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਤੁਸੀਂ ਯੂਰੀਆ ਦੀ ਜਿਹੜੀ ਜਦੋਂ ਇਹ ਆਪਣਾ ਫੁੱਲਾਂ ਤੋਂ ਬਾਅਦ ਫਰੂਟ ਬਣ ਜਾਂਦਾ ਤਾਂ ਉਦੋਂ ਇੱਕ ਡੋਜ਼ ਤੁਸੀਂ ਜਿਹੜੀ ਇਹਨੂੰ ਯੂਰੀਆ ਦੀ ਪਾਣੀ ਹੈ। ਔਰ ਇੱਦਾਂ ਦੋ ਕਿਸ਼ਤਾਂ ਦੇ ਵਿੱਚ, ਇੱਕ ਤਾਂ ਤੁਸੀਂ ਜੁਲਾਈ ਅਗਸਤ ਦੇ ਵਿੱਚ ਜਦੋਂ ਬਾਰਿਸ਼ਾਂ ਹੁੰਦੀਆਂ ਨੇ ਇੱਕ ਡੋਜ਼ ਉਦੋਂ ਪਾਓ। ਉਸ ਤੋਂ ਬਾਅਦ ਜਿਹੜਾ ਹੈਗਾ ਆਪਣਾ ਜੁਲਾਈ ਅਗਸਤ ਤੋਂ ਬਾਅਦ ਆਪਣੇ ਜਿਹੜੀ ਜਦੋਂ ਫਰੂਟ ਬਣ ਜਾਂਦਾ ਇੱਕ ਡੋਜ਼ ਜਿਹੜੀ ਅੱਧਾ ਕਿਲੋ ਦੀ ਯੂਰੀਆ ਦੀ ਚੰਗੇ ਵੱਡੇ ਬੂਟੇ ਨੂੰ ਪਾਣੀ ਹੈ।
ਬੇਰਾਂ ਦੀ ਕਾਸ਼ਤ ਪੰਜਾਬ ਦੇ ਕੁਝ ਖੁਸ਼ਕ ਇਲਾਕਿਆਂ ਵਿੱਚ ਜ਼ਿਆਦਾ ਕੀਤੀ ਜਾਂਦੀ ਏ, ਪਰ ਹੁਣ ਕਈ ਨਵੀਆਂ ਕਿਸਮਾਂ ਦੀ ਖੋਜ ਹੋਣ ਕਰਕੇ ਬੇਰਾਂ ਦੀ ਪੈਦਾਵਾਰ ਸਾਰੇ ਪੰਜਾਬ ਵਿੱਚ ਹੀ ਹੋਣ ਲੱਗ ਪਈ ਏ। ਘੱਟ ਪਾਣੀ ਅਤੇ ਘੱਟ ਖਾਦਾਂ, ਦਵਾਈਆਂ ਦੀ ਵਰਤੋਂ ਕਰਕੇ ਬੇਰਾਂ ਦੀ ਸਫਲ ਕਾਸ਼ਤ ਕੀਤੀ ਜਾ ਸਕਦੀ ਏ। ਬੇਰਾਂ ਦੀ ਬਾਗਬਾਨੀ ਕਰਕੇ ਬੰਜਰ ਅਤੇ ਬੇਕਾਰ ਪਈਆਂ ਜ਼ਮੀਨਾਂ ਵਿੱਚੋਂ ਵੀ ਚੰਗੀ ਆਮਦਨ ਲਈ ਜਾ ਰਹੀ ਏ।
ਸਾਨੂੰ ਬੇਰਾਂ ਦੀ ਗਾਈਡੈਂਸ ਵਾਸਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਬੜਾ ਸਹਿਯੋਗ ਮਿਲਦਾ ਹੈ। ਉਹਨਾਂ ਦੇ ਡਾਕਟਰ ਟਾਈਮ ਟੂ ਟਾਈਮ ਸਾਡੇ ਵਿਜ਼ਿਟ ਵੀ ਕਰਦੇ ਨੇ ਤੇ ਸਾਨੂੰ ਗਾਈਡੈਂਸ ਵੀ ਦਿੰਦੇ ਨੇ ਤੇ ਅੱਛੇ ਬੂਟੇ ਵੀ ਉਪਲਬਧ ਕਰਾਉਂਦੇ ਹਨ, ਜਿਸ ਕਰਕੇ ਸਾਨੂੰ ਕੋਈ ਔਖਾਈ ਨਹੀਂ ਹੁੰਦੀ। ਪਰ ਮੇਨ ਔਖਾਈ ਸਾਨੂੰ ਮਾਰਕੀਟਿੰਗ ਦੀ ਹੈ। ਮਾਰਕੀਟਿੰਗ ਦਾ ਪੂਰਾ ਪ੍ਰਬੰਧ ਹੋਣ ਨਾ ਕਰਕੇ ਸਾਨੂੰ ਜਿੰਨਾ ਮੁਨਾਫਾ ਬੇਰਾਂ 'ਚ ਹੋਣਾ ਚਾਹੀਦਾ ਹੈ, ਓਨਾ ਮੁਨਾਫਾ ਨਹੀਂ ਹੋ ਪਾਉਂਦਾ। ਪਰ ਫਿਰ ਵੀ ਇੱਕ ਡਾਈਵਰਸੀਫਿਕੇਸ਼ਨ ਦੇ ਹਿਸਾਬ ਨਾਲ ਬੇਰ ਅੱਛੀ ਫਸਲ ਹੈ ਤੇ ਘੱਟ ਖੇਚਲ ਵਾਲੀ ਫਸਲ ਹੈਗੀ ਹੈ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਸਾਡੀ ਨਹਿਰਾਂ ਛੇ ਮਾਸੀ ਹੈਗੀਆਂ ਨੇ। ਜੇ ਇਹ ਨਹਿਰਾਂ ਬਾਰਾਂ ਮਾਸੀ ਹੋ ਜਾਣ ਤਾਂ ਇਸ ਏਰੀਏ 'ਚ ਫਰੂਟ ਪ੍ਰੋਡਕਸ਼ਨ ਦਾ ਬਹੁਤ ਸਕੋਪ ਹੈ, ਜਿਹੜਾ ਕਿ ਇੱਕ ਡਾਈਵਰਸੀਫਿਕੇਸ਼ਨ ਵੀ ਕਰਾਏਗਾ ਤੇ ਲੋਕਾਂ ਨੂੰ ਲੋਕਾਂ ਨੂੰ ਕਣਕ ਤੇ ਝੋਨੇ ਦੇ ਚੱਕਰ ਤੋਂ ਮੁਕਤ ਵੀ ਕਰਵਾਏਗਾ। ਬੇਰ ਇੱਕ ਇਹੋ ਜਿਹੀ ਫਸਲ ਹੈ ਜਿਹਨੂੰ ਪਾਣੀ ਦੀ ਬਹੁਤ ਘੱਟ ਮਾਤਰਾ ਦੀ ਲੋੜ ਹੈ। ਸਾਲ ਹੀ ਵੱਧ ਤੋਂ ਵੱਧ ਚਾਰ ਜਾਂ ਪੰਜ ਪਾਣੀ ਬੇਰੀ ਨੂੰ ਲੱਗਦੇ ਨੇ। ਜਦੋਂ ਅਸੀਂ ਬੇਰੀ ਦੇ ਬੂਟਾ ਲਗਾਉਂਦੇ ਹਾਂ, ਉਦੋਂ ਤਿੰਨ ਚਾਰ ਸਾਲ ਅਸੀਂ ਇਹਦੇ 'ਚ ਇੰਟਰਕ੍ਰੋਪ ਵੀ ਕਰ ਸਕਦੇ ਹਾਂ, ਕਿਉਂਕਿ ਬੇਰੀ ਫੈਲਦੀ ਹੈ ਤਾਂ ਉਹ ਟਾਈਮ ਲੈਂਦੀ ਹੈ। ਉਹਦੇ ਬਾਅਦ ਜਦੋਂ ਅਸੀਂ ਬੇਰੀ ਕਟਾਈ ਕਰ ਸਕਦੇ ਹਾਂ ਤਾਂ ਉਦੋਂ ਉਹ ਫਸਲ ਕਰ ਸਕਦੇ ਹਾਂ ਜਿਹੜੀ ਦੋ ਮਹੀਨੇ ਚੱਲ ਸਕਦੀ ਹੈ। ਉਹਦੇ ਬਾਅਦ ਬੇਰੀਆਂ ਇੰਨੀਆਂ ਵੱਧ ਜਾਂਦੀਆਂ ਨੇ ਕਿ ਅਸੀਂ ਉਹਦੀ ਕੋਈ ਇੰਟਰਕ੍ਰੋਪਿੰਗ ਨਹੀਂ ਕਰ ਸਕਦੇ। ਬੇਰੀ ਲਗਾਉਣ ਦੇ ਕਾਰਨ ਇਹ ਵੀ ਹੈ ਕਿ ਡਾਈਵਰਸੀਫਿਕੇਸ਼ਨ ਹੋ ਜਾਵੇ ਤੇ ਆਮ ਜਨਤਾ ਨੂੰ ਝੋਨੇ ਤੇ ਕਣਕ ਦੇ ਲੈ ਚੱਕਰ ਤੋਂ ਛੁੱਟੀ ਮਿਲੇ ਤੇ ਜਿਹੜਾ ਸਾਡਾ ਜ਼ਮੀਨ ਦਾ ਜ- ਪਾਣੀ ਨੀਚੇ ਜਾ ਰਿਹਾ ਹੈ ਉਸ ਤੋਂ ਮੁਕਤੀ ਮਿਲੇ, ਕਿਉਂਕਿ ਬੇਰੀਆਂ 'ਚ ਪਾਣੀ ਘੱਟ ਦੀ ਘੱਟ ਲੋੜ ਹੈ ਤੇ ਜੇ ਮੌਕੇ 'ਤੇ ਬਰਸਾਤ ਪੈ ਜਾਵੇ ਤਾਂ ਪਾਣੀ ਲਾਉਣ ਦੀ ਲੋੜ ਵੀ ਨਹੀਂ ਪੈਂਦੀ। ਇਸ ਕਰਕੇ ਬੇਰੀਆਂ ਮੈਨੂੰ ਸੈੱਟ ਹੈਗੀਆਂ ਨੇ, ਬਹੁਤ ਖੁਸ਼ ਹਾਂ। ਦੋ ਏਕੜ ਤੋਂ ਸ਼ੁਰੂ ਕੀਤੀ ਸੀ ਮੇਰੇ ਦਾਦਾ ਜੀ ਨੇ, ਮੇਰੇ ਪਾਪਾ ਨੇ ਇਹਨੂੰ ਵਧਾ ਕੇ ਦਸ ਏਕੜ ਤੇ ਲਿਆਏ ਨੇ ਤੇ ਜਿਹੜੇ ਮੇਰੇ ਫਾਦਰ ਸਾਹਿਬ ਨੇ ਸ਼੍ਰੀ ਦਵਿੰਦਰ ਸਿੰਘ ਜੀ, ਉਹ ਹੀ ਇਸ ਚਾਨਣ ਵਾਲਾ ਐਗਰੀਕਲਚਰ ਫੂਡ ਫਾਰਮ ਨੂੰ ਸੰਭਾਲਦੇ ਨੇ ਤੇ ਉਹੀ ਕਰਦੇ ਨੇ। ਇਸ ਤੋਂ ਇਲਾਵਾ ਮੈਂ ਆਪਣਾ ਆਪਦੇ ਵਾਸਤੇ ਆਰਗੈਨਿਕ ਔਰਚਰਡ ਵੀ ਲਾਇਆ ਹੈ, ਜਿਹਦੇ ਵਿੱਚ ਮੈਂ ਹਰ ਤਰ੍ਹਾਂ ਦੀ ਵੈਰਾਈਟੀ ਲਾਈ ਹੈ। ਮੈਨੂੰ ਇਹਦੇ ਵਿੱਚ ਡਾਕਟਰ ਅਨਿਲ ਨੇ ਵੀ ਬੜਾ ਸਹਿਯੋਗ ਕੀਤਾ ਤੇ ਉਹਨਾਂ ਨੇ ਮੈਨੂੰ ਬੂਟੇ ਵੀ ਉਪਲਬਧ ਕਰਾਏ ਤੇ ਉਹ ਅੱਗੇ ਵੀ ਜੋ ਉਹ ਕਹਿੰਦੇ ਨੇ ਕਿ ਜੋ ਤੁਹਾਨੂੰ ਬੂਟਿਆਂ ਦੀ ਲੋੜ ਹੋਏਗੀ ਅਸੀਂ ਉਪਲਬਧ ਕਰਾਵਾਂਗੇ। ਤੇ ਮੈਂ ਕੀਨੂ, ਮੌਸਮੀ, ਮਾਲਟਾ, ਰੈੱਡ ਬਲੱਡ, ਜਾਫਾ, ਡੇਜ਼ੀ ਫਰੂਟ, ਮਿੱਠਾ, ਖਜੂਰ, ਫਾਲਸਾ, ਅਮਰੂਦ, ਨਿੰਬੂ, ਸ਼ਹਿਤੂਤ, ਬਹੁਤ ਤਰ੍ਹਾਂ ਦੀ ਵੈਰਾਈਟੀਆਂ ਲਾਈਆਂ, ਲਗਭਗ ਜੋ ਜੋ ਸਾਡੇ ਏਰੀਆ ਦੀ ਵੈਰਾਈਟੀਆਂ ਲੱਗਦੀਆਂ ਨੇ, ਉਹ ਸਾਰੇ ਮੇਰੇ ਫਾਰਮ 'ਤੇ ਲੱਗੀਆਂ ਹੋਈਆਂ ਹਨ ਤੇ ਮੇਰੇ ਫਾਦਰ ਸਾਹਿਬ ਸ਼੍ਰੀ ਦੇਵਿੰਦਰ ਸਿੰਘ ਜੀ ਹੀ ਉਸ ਨੂੰ ਸੰਭਾਲਦੇ ਨੇ। ਤੇ ਅੱਗੇ ਮੇਰਾ ਬੇਟਾ ਜਿਹੜਾ ਮੋਹਿਤ ਸਿੰਘ ਸਾਵਨ ਸੁੱਖਾ, ਜਿਹੜਾ ਉਹ ਪੇਸ਼ੇ ਤੋਂ ਐਡਵੋਕੇਟ ਹੈ, ਉਹ ਵੀ ਪੂਰਾ ਇੰਟਰਸਟ ਰੱਖਦਾ ਹੈ ਤੇ ਉਹ ਵੀ ਉਮੀਦ ਹੈ ਕਿ ਅੱਗੇ ਇਸ ਪਰੰਪਰਾ ਨੂੰ ਵਧਾਏਗਾ। ਪਰ ਜੇ ਆਪਾਂ ਇਕਨੋਮਿਕ ਗੱਲ ਕਰੀਏ ਤੇ ਇਸ ਸਭ ਤੋਂ ਜ਼ਿਆਦਾ ਫਾਇਦਾ ਥਾਈ ਉਹਦਾ ਉਮਰਾਨ ਦਾ ਹੈ, because Umran ਇੱਕ ਤਾਂ ਉਸ ਟਾਈਮ ਆਉਂਦਾ ਹੈ ਜਿਸ ਟਾਈਮ ਹੋਰ ਕੋਈ ਫਰੂਟ ਨਹੀਂ ਆ ਰਿਹਾ ਹੁੰਦਾ ਪ੍ਰੋਪਰ ਕੁਆਂਟੀਟੀ 'ਚ। ਸੈਕੰਡਲੀ ਕੀ ਹੈ, ਉਮਰਾਨ ਦੀ ਲਾਈਫ ਜ਼ਿਆਦਾ ਹੈ, ਤੋੜਿਆਂ ਬਾਅਦ ਵੀ ਇੱਕ ਫਰੂਟ ਖਰਾਬ ਨਹੀਂ ਹੁੰਦਾ ਤੇ ਪੇੜ ਤੇ ਵੀ ਫਰੂਟ ਜ਼ਿਆਦਾ ਜਲਦੀ ਖਰਾਬ ਨਹੀਂ ਹੁੰਦਾ। ਇਸ ਕਰਕੇ ਇਕਨੋਮਿਕਲੀ ਉਮਰਾਨ ਬੇਰ ਸਭ ਤੋਂ ਜ਼ਿਆਦਾ ਫਾਇਦੇਮੰਦ ਹੈ ਤੇ ਇਹਦੀ ਮਾਰਕੀਟਿੰਗ ਵੀ ਅੱਛੀ ਹੁੰਦੀ ਹੈ, ਮਾਰਕੀਟਿੰਗ ਨੂੰ ਲਾਸ ਵੀ ਨਹੀਂ ਜਾਂਦਾ। ਮੇਰਾ ਵੈਸੇ ਦੋ ਕਿੱਲੇ ਹੋਰ ਵਧਾਉਣ ਦਾ ਵੀ ਪ੍ਰੋਗਰਾਮ ਹੈ, ਬੇਰੀਆਂ ਵੈਰਾਈਟੀਆਂ ਇਮਰਾਨ ਮੇਨ ਤਾਂ ਉਮਰਾਨ ਲਾਉਣ ਦਾ ਵੀ ਹੈ। ਜੇ ਕੋਈ ਯੂਨੀਵਰਸਿਟੀ ਹੋਰ ਵੈਰਾਈਟੀ ਪ੍ਰੋਵਾਈਡ ਕਰੇਗੀ ਤਾਂ ਉਹ ਵੀ ਮੈਂ ਲਗਾਵਾਂਗਾ। ਹੁਣ ਜਦੋਂ ਅਪ੍ਰੈਲ ਮਿਡ ਇਹਦੀ ਕਟਾਈ ਤੁੜਾਈ ਪੂਰੀ ਹੋ ਜਾਏਗੀ ਤੇ ਇਹ ਬੇਰ ਡੋਰਮੈਂਟ ਚਲਾ ਜਾਏਗਾ। ਅਸੀਂ ਇਹਨੂੰ ਇੱਕ ਮਹੀਨਾ ਕੁਛ ਨਹੀਂ ਕਰਾਂਗੇ। ਲਗਭਗ ਪੰਦਰਾਂ ਫਰਵਰੀ ਦੇ ਆਸ-ਪਾਸ ਅਸੀਂ ਇਹਦੀ ਕਟਾਈ ਕਰਾਂਗੇ ਤੇ ਇਹਦੀ ਸ਼ਾਖਾਵਾਂ ਕੱਟ ਦਿਆਂਗੇ। ਕੱਟ ਕੇ ਤੇ ਉਹਨੂੰ ਅਸੀਂ ਪਾਣੀ ਲਗਾਵਾਂਗੇ। ਪਾਣੀ ਲਾਉਣ ਤੋਂ ਬਾਅਦ ਲਗਭਗ ਪੰਦਰਾਂ ਦਿਨ ਬਾਅਦ ਬੇਰੀਆਂ ਫੁੱਟਣੀਆਂ ਸ਼ੁਰੂ ਹੋ ਜਾਣਗੀਆਂ ਤੇ ਜਦੋਂ ਮਿਡ ਜੂਨ ਆਏਗਾ, ਫਿਰ ਅਸੀਂ ਇਹਨੂੰ ਐਨ ਪੀ ਕੇ ਖਾਦ ਤੇ ਗੋਬਰ ਦੀ ਖਾਦ ਪਾਵਾਂਗੇ ਤੇ ਫਿਰ ਇਹਨੂੰ ਇੱਕ ਪਰ ਪਾਣੀ ਹੋਰ ਲਗਾਵਾਂਗੇ। ਇਹਨੂੰ ਮੇਜਰ ਕੋਈ ਪ੍ਰੋਬਲਮ ਨਹੀਂ ਆਉਂਦੀ। ਸਾਨੂੰ ਇੱਕ ਫਰੂਟ ਫਲਾਈ ਆਉਂਦੀ ਹੈ ਜਿਹੜੇ ਇਹਦੇ ਫਰੂਟ ਦਾ ਨੁਕਸਾਨ ਕਰਦੀ ਹੈ ਤੇ ਫਰੂਟ ਦੀ ਦਾਗ ਪਾ ਦਿੰਦੀ ਹੈ, ਜਿਸ ਕਾਰਨ ਫਰੂਟ ਦੀ ਮਾਰਕੀਟਿੰਗ ਔਖੀ ਹੋ ਜਾਂਦੀ ਹੈ। ਉਹਦਾ ਅਸੀਂ ਟਾਈਮਲੀ ਕੰਟਰੋਲ ਕਰ ਲੈਂਦੇ ਹਾਂ, ਉਸ ਕਰਕੇ ਅਸੀਂ ਸਾਨੂੰ ਕੋਈ ਦਿੱਕਤ ਹੋਰ ਨਹੀਂ ਆਉਂਦੀ। ਤੇ ਹੋਰ ਇਹਦੇ ਮੇਜਰ ਕੋਈ ਕੰਮ ਨਹੀਂ ਹੈਗਾ, ਸਿਰਫ ਤਿੰਨ ਸਪਰੇਅ ਕਰਨੀ ਹੁੰਦੀ ਹੈ ਫੰਗੀਸਾਈਡ ਦੀ ਤੇ ਉਸ ਤੋਂ ਇਲਾਵਾ ਹੋਰ ਕੋਈ ਸਪਰੇਅ ਨਹੀਂ ਕਰਨੀ ਹੁੰਦੀ। ਮੈਂ ਮੇਰੇ ਨੌਜਵਾਨ ਕਿਸਾਨ ਭਰਾਵਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਉਹ ਬਾਗ ਬੇਰੀ ਦੀ ਕ੍ਰੌਪ ਕਰਨ, ਯੂਨੀਵਰਸਿਟੀ ਦੀ ਜਿਹੜੀ ਸਿਫਾਰਿਸ਼ਾਂ ਹੈਗੀਆਂ ਨੇ ਉਹਦੇ ਅਕੋਰਡਿੰਗ ਹੀ ਬੇਰ ਲਗਾਉਣ, ਕਿਉਂਕਿ ਮੈਂ ਕਾਫੀ ਵੈਰਾਈਟੀਆਂ ਲਗਾ ਕੇ ਦੇਖੀਆਂ ਨੇ, ਪਰ ਜੋ ਮੈਨੂੰ ਉਮਰਾਨ ਦਾ ਰਿਜ਼ਲਟ ਮਿਲਿਆ ਉਹ ਹੋਰ ਕਿਸੇ ਵੈਰਾਈਟੀ ਦਾ ਨਹੀਂ ਮਿਲਿਆ। ਤਾਂ ਮੈਂ ਕਿਸਾਨ ਭਰਾਵਾਂ ਨੂੰ ਇਹ ਹੋਰ ਕਹਿਣਾ ਚਾਹੁੰਦਾ ਕਿ ਉਹ ਇਹਦੀ ਮਾਰਕੀਟਿੰਗ ਵੀ ਆਪ ਕਰਨ, ਟ੍ਰੇਡਿੰਗ ਵੀ ਆਪ ਕਰਨ, ਉਹਦੇ ਨਾਲ ਉਹ ਜ਼ਿਆਦਾ ਫਾਇਦਾ ਉਠਾ ਸਕਦੇ ਨੇ। ਲੱਖ ਰੁਪਏ ਕਿੱਲੇ ਤੋਂ ਵੀ ਬਚਾ ਜ਼ਿਆਦਾ ਵੱਧ ਬਚਾ ਸਕਦੇ ਨੇ, ਸਿਰਫ ਜੇ ਉਹ ਟ੍ਰੇਡਿੰਗ ਆਪ ਕਰਨ। ਤੇ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਲਾਰਜ ਲੈਵਲ 'ਤੇ ਇਹਨੂੰ ਸ਼ੁਰੂ ਕਰੋ, ਛੋਟੇ ਲੈਵਲ 'ਤੇ ਸ਼ੁਰੂ ਕਰੋ, ਧੀਰੇ ਧੀਰੇ ਇਹਨੂੰ ਅੱਗੇ ਵਧਾਓ ਜਿਵੇਂ ਜਿਵੇਂ ਤੁਹਾਨੂੰ ਸੈਟਿੰਗ ਬੈਠਦੀ ਜਾਵੇ, ਤੇ ਪੂਰੀ ਟੈਕਨੀਕਲ ਨੌਲੇਜ ਲੈ ਕੇ ਵਧਾਓ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ। ਇਸ ਵਾਸਤੇ ਯੂਨੀਵਰਸਿਟੀ ਦੇ ਮਾਹਿਰ ਹਰ ਟਾਈਮ ਹਾਜ਼ਰ ਮਿਲਦੇ ਨੇ। ਜਦੋਂ ਅਸੀਂ ਉਹਨੂੰ ਫੋਨ ਕਰੀਏ, ਉਹ ਮੌਕਾ ਵੀ ਵਿਜ਼ਿਟ ਕਰ ਲੈਂਦੇ ਨੇ, ਫੋਨ 'ਤੇ ਵੀ ਦੱਸ ਦਿੰਦੇ ਨੇ। ਪਰ ਮੇਰੀ ਇੱਕੋ ਹੀ ਬੇਨਤੀ ਹੈ ਕਿ ਤੁਸੀਂ ਵੈਰਾਈਟੀ ਸਿਰਫ ਉਹੀ ਲਾਓ ਜਿਹੜੀ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ, ਉਦੋਂ ਹੋਰ ਵੈਰਾਈਟੀਆਂ ਨਾ ਲਾਓ। ਲੋਕੀ ਦੁਸ਼ਪ੍ਰਚਾਰ ਕਰਦੇ ਨੇ ਵੀ ਇਸ ਵੈਰਾਈਟੀ 'ਤੇ ਇੰਨਾ ਫਲ ਆ ਗਿਆ, ਇੰਨਾ ਠੇਕਾ ਆ ਗਿਆ, ਦਸ ਲੱਖ ਕਮਾ ਲਿਆ, ਪੰਜ ਲੱਖ ਕਮਾ ਲਿਆ। ਉਹ ਮੈਕਸਿਮਮ ਝੂਠ ਬੋਲਦੇ ਨੇ। ਅੱਧੀ ਤੋਂ ਜ਼ਿਆਦਾ ਵੈਰਾਈਟੀਆਂ ਤਾਂ ਉਹਨਾਂ ਦੀ ਫੇਲ ਹੋ ਚੁੱਕੀਆਂ ਨੇ। ਇਸ ਵਾਸਤੇ ਸਿਰਫ ਉਹੀ ਵੈਰਾਈਟੀ ਲਗਾਓ ਜਿਹੜੀ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ ਤੇ ਅੱਛਾ ਭਵਿੱਖ ਹੈਗਾ। ਤੁਸੀਂ ਮਿਹਨਤ ਕਰੋ, ਤੁਹਾਨੂੰ ਜ਼ਰੂਰ ਫਲ ਮਿਲੇਗਾ। ਪਰ ਮੇਰੀ ਇੱਕ ਗੱਲ ਹੈ ਕਿ ਸ਼ਰਮ ਛੱਡ ਕੇ ਮਾਰਕੀਟਿੰਗ ਆਪ ਕਰੋ। ਲੋਕਾਂ ਦੇ ਭਰੋਸੇ ਮਾਰਕੀਟ ਮਾਰਕੀਟਿੰਗ ਕਰੋਗੇ ਤਾਂ ਲਾਸ ਉਠਾਓਗੇ।
ਮੇਰਾ ਨਾਮ ਮੋਹਿਤ ਸਾਵਨ ਸੁੱਖਾ ਹੈ ਤੇ ਮੈਂ ਵੀ ਪੇਸ਼ੇ ਤੋਂ ਵਕੀਲ ਹਾਂ। ਮੈਂ ਵੀ ਮੇਰੇ ਪਿਤਾ ਜੀ ਅਮਿਤ ਸਾਵਨ ਸੁੱਖਾ ਦੇ ਨਾਲ ਇਹ ਖੇਤੀ ਵੇਖਦਾ ਤੇ ਸਾਰੀ ਸੰਭਾਲਦਾ। ਮੇਰੇ ਖੇਤੀ ਦਾ ਬਚਪਨ ਤੋਂ ਹੀ ਕਾਫੀ ਹੈਗਾ ਹੈ, ਕਿਉਂਕਿ ਮੈਂ ਲਾਈਕ ਬਚਪਨ ਤੋਂ ਹੀ ਜਦੋਂ ਸਕੂਲ ਹੈਗਾ ਸੀ, ਉਦੋਂ ਹਰ ਛੁੱਟੀ ਦੇ ਦਿਨ ਖੇਤ ਆਉਂਦਾ ਸੀ ਪਿਤਾ ਜੀ ਦੇ ਨਾਲ ਅਤੇ ਸਾਰਾ ਵੇਖਦਾ ਸੀ, ਘੁੰਮਦਾ ਸੀ। ਫਿਰ ਮੈਂ ਬਾਹਰ ਚਲਾ ਗਿਆ ਸੀ ਪੜ੍ਹਨ, ਤੋਂ ਮੇਰਾ ਟੱਚ ਰਹਿ ਗਿਆ। ਫਿਰ ਜਦੋਂ ਕਰੋਨਾ ਆਇਆ, ਮੈਂ ਮੇਰੇ ਪਿਤਾ ਜੀ ਦੇ ਨਾਲ ਸਾਰਾ ਖੇਤ ਸੰਭਾਲਿਆ, ਆਪ ਜ਼ਮੀਨ ਵਾਹੀ ਅਤੇ ਸਾਰਾ ਆਪ ਸੰਭਾਲ ਸਿੱਖਿਆ ਕਿਵੇਂ ਕਰਨਾ ਹੈ। ਪੂਰਾ ਸਾਰਾ ਟਾਈਮ ਉਹਨਾਂ ਦੇ ਨਾਲ ਹੀ ਘੁੰਮਦਾ ਸੀ, ਵੇਖਦਾ ਸੀ ਅਤੇ ਮੈਨੂੰ ਖੁਦ ਵੀ ਇਸ ਚੀਜ਼ ਦਾ ਵਿੱਚ ਕਾਫੀ ਇੰਟਰਸਟ ਜਾਗ ਗਿਆ ਮੇਰਾ ਵੀ, ਅਤੇ ਮੇਰਾ ਆਪ ਹੁਣ ਮਨ ਕਰਦਾ ਕਿ ਮੈਂ ਵੀ ਸਾਰਾ ਖੇਤ ਵੇਖਾਂ, ਆਪ ਸੰਭਾਲਾਂ ਅਤੇ ਆਪ ਮੈਂ ਜ਼ਮੀਨ ਦਾ ਕਰਾਂ ਸਾਰਾ ਕੁਝ। ਮੈਨੂੰ ਜਦੋਂ ਵੀ ਮੌਕਾ ਮਿਲਿਆ, ਮੈਂ ਪੜ੍ਹਾਈ ਦੇ ਨਾਲ ਨਾਲ ਹਮੇਸ਼ਾ ਬਾਪੂ ਜੀ ਦੇ ਨਾਲ ਖੇਤੀ ਆਇਆ ਅਤੇ ਸਾਰਾ ਕੁਛ ਉਹਨਾਂ ਦੇ ਨਾਲ ਸਿੱਖਿਆ, ਵੇਖਿਆ। ਫਿਰ ਖੁਦ ਹੀ ਮਤਲਬ ਬੋਲਦੇ ਨਾ ਜਿਵੇਂ ਮੇਰੇ ਪਿਤਾ ਜੀ ਖੁਦ ਕਰਦੇ ਨੇ ਸਾਰਾ ਕੁਝ, ਖੁਦ ਕੰਮ ਕਰਾਉਂਦੇ ਨੇ ਉੱਤੇ ਰਹਿ ਕੇ, ਮੈਨੂੰ ਵੀ ਉਹ ਚੀਜ਼ ਵੇਖ ਕੇ ਕਾਫੀ ਚੰਗਾ ਲੱਗਾ ਅਤੇ ਮੈਂ ਨਾ ਮੇਰਾ ਆਪ ਇੰਟਰਸਟ ਜਾਗ ਗਿਆ ਕਿ ਖੇਤੀ ਵੀ ਕਰਨੀ ਚਾਹੀਦੀ ਹੈ ਅਤੇ ਕਾਫੀ ਚੰਗੀ ਚੀਜ਼ ਹੈ। ਪੜ੍ਹਾਈ ਦੇ ਨਾਲ ਨਾਲ ਖੇਤੀ ਸੰਭਾਲੋ, ਵੇਖੋ ਅਤੇ ਸਾਰਾ ਕੁਝ ਕਰੋ। ਅਤੇ ਜਿੰਨਾ ਵੀ ਅੱਜ ਕੱਲ੍ਹ ਨੌਜਵਾਨ ਨੇ ਸਾਰੇ, ਜਿਹੜੇ ਸਾਰੇ ਅੱਜ ਕੱਲ੍ਹ ਜੋਬ ਪਾਸੇ ਅਤੇ ਉੱਧਰ ਜਾਂਦੇ ਨੇ, ਜਿਨ੍ਹਾਂ ਨੂੰ ਖੇਤੀ ਅਤੇ ਫਾਰਮਰ ਫਾਰਮਰ ਦਾ ਲੱਗਦਾ ਨਹੀਂ ਕਿ ਇਹ ਕੁਝ ਹੈਗੇ ਨੇ, ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਖੇਤੀ ਬਹੁਤ ਚੰਗੀ ਚੀਜ਼ ਹੈ ਅਤੇ ਇੱਕ ਵਾਰੀ ਵੇਖੋ, ਆ ਕੇ ਕਰਕੇ ਵੇਖੋ ਕੀ ਹੁੰਦਾ ਹੈ ਅਤੇ ਸਾਰਾ ਕੁਝ ਹੋਣਾ ਚਾਹੀਦਾ ਇੱਕ ਵਾਰੀ। ਅਤੇ ਮੇਰੇ ਪਿਤਾ, ਮੇਰੇ ਦਾਦਾ ਜੀ, ਪਿਤਾ ਜੀ ਸਾਰੇ ਖੇਤੀ ਸੰਭਾਲਦੇ ਨੇ, ਉਹਨਾਂ ਨੇ ਕਾਫੀ ਕੁਝ ਇਹਨੂੰ ਵਧਾਇਆ ਅਤੇ ਕੀਤਾ ਅਤੇ ਮੇਰਾ ਵੀ ਅੱਗੇ ਇਹੀ ਮਨ ਹੈ ਕਿ ਮੈਂ ਇਹਨਾਂ ਨਾਲ ਇਹਨਾਂ ਕੋਲੋਂ ਸਿੱਖਾਂ ਅਤੇ ਮੈਂ ਆਪ ਇਹਨੂੰ ਹੋਰ ਦੋ ਕਦਮ ਉੱਤੇ ਲੈ ਕੇ ਜਾਵਾਂ ਅਤੇ ਸਾਰਾ ਔਰ ਫੈਲਾਵਾਂ ਅਤੇ ਅੱਛਾ ਤਰ੍ਹਾਂ ਕਰਾਂ। ਅਤੇ ਮੈਂ ਨੌਜਵਾਨਾਂ ਨੂੰ ਇਹੀ ਕਹਾਂਗਾ ਕਿ ਇੱਕ ਵਾਰੀ ਸ਼ਹਿਰਾਂ ਤੋਂ ਨਿਕਲ ਕੇ ਸਾਰਾ ਖੇਤਾਂ ਵਿੱਚ ਆਉਣਾ ਚਾਹੀਦਾ, ਵੇਖਣਾ ਚਾਹੀਦਾ ਕਿ ਇਹਨਾਂ ਇੱਧਰ ਕਿੰਨੀ ਪੀਸਫੁਲ ਲਾਈਫ ਹੈ, ਕਿੰਨਾ ਸਭ ਵਧੀਆ ਹੈਗਾ ਅਤੇ ਇੱਧਰ ਲੋਕ ਕਿਵੇਂ ਰਹਿੰਦੇ ਨੇ, ਕਿਵੇਂ ਜੀਂਦੇ ਨੇ। ਮੈਂ ਆਪਣੇ ਪੰਜਾਬ ਦੇ ਨੌਜਵਾਨ ਸਾਥੀਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਕੈਨੇਡਾ ਅਤੇ ਫੋਰਨ ਵਾਲੇ ਨਾ ਬ ਨਾ ਭੱਜਣ ਅਤੇ ਆਪਣੇ ਪੰਜਾਬ ਦੀ ਜ਼ਮੀਨ ਨਾਲ ਜੁੜਨ, ਕਿਉਂਕਿ ਇੱਥੇ ਬਹੁਤ ਪੈਸਾ ਅਤੇ ਬਹੁਤ ਖੁਸ਼ੀ ਹੈਗੀ। ਬਾਹਰ ਜਾ ਕੇ ਇਹੀ ਸਾਰੇ ਗਧਾ ਮਜ਼ਦੂਰੀ ਵਾਲੇ ਕੰਮ ਕਰਨੇ ਨੇ, ਇੱਧਰ ਤੁਸੀਂ ਖੁਦ ਖੁੱਲ੍ਹ ਖੁਸ਼ ਰਹਿ ਸਕਦੇ ਹੋ ਅਤੇ ਆਪਣੀ ਲਾਈਫ ਨੂੰ ਪ੍ਰੋਪਰ ਇੰਜੋਏ ਤੇ ਕਰ ਸਕਦੇ ਹੋ।
ਇਹਦੀ ਜਿਹੜੀ ਹੈ ਮੈਨੇਜਮੈਂਟ ਬੜੀ ਬਹੁਤ ਔਖੀ ਨਹੀਂ ਹੈ। ਔਰ ਦੂਜਾ ਜਿਹੜਾ ਮਾਰਕੀਟਿੰਗ ਦਾ ਰਹਿੰਦਾ ਹੈ ਕਿ ਜਦੋਂ ਇਹ ਜਿਹੜੀ ਫਸਲ ਤਿਆਰ ਹੋ ਜਾਂਦੀ ਹੈ, ਉੱਤੇ ਜਿਹੜਾ ਜ਼ਿਮੀਂਦਾਰ ਨੂੰ ਕਾਫੀ ਸਟ੍ਰੈਸ ਹੁੰਦੀ ਕਿ ਇਹਨੂੰ ਵੇਚਣਾ ਹੁਣ। ਔਰ ਜਿਹੜਾ ਮਾਰਕੀਟਿੰਗ ਬਾਰੇ ਜੇ ਥੋੜ੍ਹਾ ਜਿਹਾ ਜ਼ਿਮੀਂਦਾਰ ਆਪ ਜ਼ੋਰ ਲਾਉਣ ਤਾਂ ਜਿਹੜਾ ਇਹਦੇ 'ਚੋਂ ਚੰਗਾ ਮੁਨਾਫਾ ਕਮਾਇਆ ਜਾ ਸਕਦਾ ਹੈ। ਅਸੀਂ ਜਿਹੜੀ ਬੇਰਾਂ ਦੀ ਜਿਹੜੀ ਹੈ, ਅਸੀਂ ਜਿਹੜੀ ਰੇਟ ਜਿਹੜਾ ਉਹ ਦਸ ਰੁਪਏ ਕਿੱਲੋ ਤੋਂ ਲੈ ਕੇ ਅਸੀਂ ਚਾਲੀ ਪੰਜਾਹ ਰੁਪਏ ਕਿੱਲੋ ਤੱਕ ਵੀ ਵਿਕਦਾ ਦੇਖਿਆ ਆਦਿ ਜਿੰਨੀ ਨੌਕਰੀ ਦੇ ਤਜਰਬੇ ਦੇ ਵਿੱਚ। ਔਰ ਹਰ ਇੱਕ ਫਲ ਜਿਹੜਾ ਉਹ ਮਹਿੰਗਾ ਹੈ ਔਰ ਨਿਊਟ੍ਰੀਸ਼ਨ ਵੈਲਿਊ ਬਹੁਤ ਜ਼ਿਆਦਾ ਹੈ। ਔਰ ਜਿਹੜੀ ਸਾਡੀ ਮਿੱਟੀ, ਜ਼ਮੀਨ, ਪਾਣੀ ਮਾੜਾ ਹੋਣ ਕਰਕੇ ਜਿਹੜੀ ਇਸ ਇਲਾਕੇ ਲਈ ਇੱਕ ਬੜੀ ਇਹ ਲਾਹੇਵੰਦ ਫਸਲ ਹੈ ਔਰ ਇਹਨੂੰ ਲਗਾ ਕੇ ਜਿਹੜਾ ਜ਼ਿਮੀਂਦਾਰ ਜਿਹੜੇ ਨੇ ਉਹ ਚੰਗਾ ਜਿਹੜਾ ਪੈਸਾ ਕਮਾ ਸਕਦੇ ਹਨ। ਔਰ ਕਿਸਮਾਂ ਮਗਰ ਇੱਦਾਂ ਨਾ ਲੱਗਣ ਕਿ ਉੱਧਰੋਂ ਦੂਜੀਆਂ ਪ੍ਰਾਈਵੇਟ ਨਰਸਰੀਆਂ ਤੋਂ ਲੈ ਕੇ ਲਾਉਣ, ਔਰ ਜਿਹੜੀਆਂ ਸਾਡੀਆਂ ਯੂਨੀਵਰਸਿਟੀ ਵੱਲੋਂ ਪ੍ਰਮਾਣਿਤ ਕਿਸਮਾਂ ਨੇ ਜਿਹੜੀਆਂ ਨੇ ਉਹੀ ਜ਼ਰੂਰ ਲਗਾਉਣ।
ਇਹਦੇ ਵਿੱਚੋਂ ਹੀ ਜਿਹੜਾ ਉਹ ਪੈਸਾ ਚੰਗਾ ਕਮਾ ਸਕਦੇ ਹਨ। ਔਰ ਬਾਕੀ ਜਿਹੜੀ ਇਹ ਫਸਲ ਦੀ ਜਿਹੜੀ ਮੇਨ ਜਿਹੜਾ ਉਹ ਮੈਨੇਜਮੈਂਟ ਬਹੁਤ ਘੱਟ ਹੋਣ ਕਰਕੇ ਜਿਹੜਾ ਇਹਨੂੰ ਇੱਕ ਤੁਸੀਂ ਜਿਹੜੇ ਇਲਾਕਿਆਂ ਦੇ ਵਿੱਚ ਕੋਈ ਹੋਰ ਫਲਦਾਰ ਫਸਲ ਨਹੀਂ ਹੋ ਸਕਦੀ ਅਤੇ ਉੱਥੇ ਜਿਹੜੀ ਇਸ ਦੀ ਫਸਲ ਦੀ ਖੇਤੀ ਵਧੀਆ ਕੀਤੀ ਜਾ ਸਕਦੀ ਹੈ। ਔਰ ਦੂਜਾ ਜਿਹੜਾ ਇਸ ਇਲਾਕੇ ਦੇ ਜਿਹੜੇ ਪਰੇ ਰਾਜਸਥਾਨ ਦਾ ਏਰੀਆ, ਜਿਵੇਂ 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 ਗਰਮੀ ਵੱਧਦੀ ਹੈ ਜਿਹੜੀ ਜਿੱਥੇ ਜ਼ਿਆਦਾ, ਉੱਥੇ ਜਿਹੜੀ ਇਹਦੀ ਕੁਆਲਿਟੀ ਬੇਰਾਂ ਦੀ ਬਹੁਤ ਵਧੀਆ ਬਣਦੀ ਹੈ। ਔਰ ਇਸ ਕਰਕੇ ਜਿਹੜਾ ਜ਼ਿਮੀਂਦਾਰਾਂ ਨੂੰ ਇਹੀ ਹੈ ਕਿ ਇਹਦੇ ਥੱਲੇ ਵੀ ਥੋੜ੍ਹਾ ਜਿਹਾ ਰਕਬਾ ਲਗਾਓ, ਕਿਉਂਕਿ ਜਿੰਨਾ ਅਸੀਂ ਡਾਈਵਰਸੀਫਾਈ ਕਰਾਂਗੇ ਉਨਾ ਹੀ ਜਿਹੜਾ ਅਸੀਂ ਅਸੀਂ ਚੰਗਾ ਮੁਨਾਫਾ ਜਿਹੜਾ ਇਹਦੇ ਤੋਂ ਕਮਾ ਸਕਦੇ ਹਾਂ। ਔਰ ਮੇਰਾ ਜਿਹੜਾ ਇਹਦੇ ਵਿੱਚ ਜਿਹੜਾ ਆਪਣੇ ਤੁਹਾਨੂੰ ਮੈਂ ਪਹਿਲੇ ਦੱਸਿਆ ਕਿ ਜਿਹੜਾ ਖੁਸ਼ਕ ਸੇਂਜੂ ਇਲਾਕੇ 'ਚ ਹੋਣ ਵਾਲੀਆਂ ਫਸਲਾਂ 'ਤੇ ਜਿਹੜਾ ਸਾਡਾ ਜਿਹੜਾ ਬੜਾ ਨੈਸ਼ਨਲ ਮੇਰਾ ਐਕਸਪੋਜ਼ਰ ਰਿਹਾ, ਜਿਹੜੀਆਂ ਉਹਦੇ ਵਿੱਚੋਂ ਬੇਰ ਵੀ ਇੱਕ ਇਹੋ ਜਿਹੀ ਫਸਲ ਹੈ ਜਿਹਦਾ ਕਿ ਸੈਂਟਰ ਜਿਹੜਾ ਸਾਡਾ ਬੀਕਾਨੇਰ ਦੇ ਵਿੱਚ ਇੱਕ ਹੈ C I S H, Central Institute of Arid Horticulture, ਔਰ ਜਿਹੜੀਆਂ ਖੁਸ਼ਕ ਸੇਂਜੂ ਇਲਾਕੇ 'ਚ ਇੰਡੀਆ 'ਚ ਫਸਲਾਂ ਸਾਰੇ ਭਾਰਤ 'ਚ ਹੁੰਦੀਆਂ ਨੇ ਉਹਨਾਂ 'ਤੇ ਕੰਮ ਕਰਦਾ ਉਹ। ਅਸੀਂ ਬੇਰਾਂ ਦੀਆਂ ਜਿਹੜੀਆਂ ਉਹਨਾਂ ਸੈਂਟਰ ਵੱਲੋਂ ਵੀ ਜਿਹੜੀਆਂ ਕਿਸਮਾਂ ਜਿਹੜੀਆਂ ਕਾਫੀ ਡਿਵੈਲਪ ਕੀਤੀਆਂ ਨੇ, ਉਹਨਾਂ ਦੇ ਵੀ ਅਸੀਂ ਜਿਹੜੇ ਆਪਦੇ ਸੈਂਟਰ ਅਬੋਹਰ ਵਿਖੇ ਜਿਹੜਾ ਸਾਡਾ ਯੂਨੀਵਰਸਿਟੀ ਦਾ ਸੈਂਟਰ ਆ ਉੱਥੇ ਵਿਖੇ ਅਸੀਂ ਲਗਾਈਆਂ ਨੇ। ਉਸ ਤੋਂ ਇਲਾਵਾ ਜਿਹੜੀਆਂ ਪੁਰਾਣੀਆਂ ਕਿਸਮਾਂ ਵੀ ਹੋਰ ਨੇ ਕਈ, ਲਗਭਗ ਅਸੀਂ ਸਤਾਰਾਂ ਅਠਾਰਾਂ ਕਿਸਮਾਂ ਜਿਹੜੀਆਂ ਉੱਥੇ ਲਗਾ ਕੇ ਅਸੀਂ ਉਹਨਾਂ ਤਜਰਬੇ ਕਰ ਰਹੇ ਹਾਂ ਜਿਹੜੇ, ਔਰ ਉਸ ਤਜਰਬਿਆਂ ਦੇ ਵਿੱਚੋਂ ਜਿਹੜੀ ਵੀ ਕੋਈ ਜਿਹੜੀ ਕਿਸਮ ਚੰਗੀ ਹੋਰ ਇਸ ਤੋਂ ਇਲਾਵਾ ਜਿਹੜਾ ਇਸ ਇਲਾਕੇ ਲਈ ਆਏਗੀ ਅਸੀਂ ਉਹ ਜ਼ਿਮੀਂਦਾਰਾਂ ਨੂੰ ਕੱਢ ਕੇ ਦਿਆਂਗੇ। ਬਾਕੀ ਜਿਹੜੀ ਹੈ ਫਸਲ ਦੀ ਕ ਆਪਣੇ ਕਟਾਈ ਜਾਂ ਇਹਦੀਆਂ ਕੋਈ ਬਿਮਾਰੀ, ਜਾਂ ਜਿਵੇਂ ਹੁਣ ਇੱਕ ਇਹਦੇ ਬਲੈਕ ਫਰੂਟ ਸਪੋਟ ਜੀ ਇੱਕ ਡਿਜ਼ੀਜ਼ ਪੈਂਦੀ ਹੈ, ਜਦੋਂ ਕਿ ਆ ਤਿਆਰ ਹੁੰਦੀ ਉਦੋਂ ਇੱਕਦਮ ਬਾਰਿਸ਼ ਪੈ ਜੇ ਜਦੋਂ ਕੋਈ, ਤਾਂ ਉਹਦੇ ਉੱਤੇ ਜਿਹੜਾ ਨਿਸ਼ਾਨ ਪੈ ਜਾਂਦਾ ਇੱਕ ਫਲ ਦੇ ਉੱਪਰ ਜਿਹੜਾ, ਉਹਦੇ ਲਈ ਵੀ ਸਾਡੀ ਯੂਨੀਵਰਸਿਟੀ ਵੱਲੋਂ ਜਿਹੜੇ ਸਿਫਾਰਸ਼ ਕੀਤੀਆਂ ਗਈਆਂ ਦੋ ਤਿੰਨ ਦਵਾਈਆਂ ਹਨ ਜਿਹੜੀਆਂ ਤੁਸੀਂ ਕਮਾਨ ਐਲ ਐਮ ਪੰਤਾਲੀ ਜਿਹੜਾ ਉਹਨੂੰ ਜਦੋਂ ਬਾਰਿਸ਼ ਪੈਂਦੀ ਹੈ ਇਹਨਾਂ ਦਿਨਾਂ ਦੇ ਵਿੱਚ ਮਾਰਚ ਦੇ ਵਿੱਚ ਅਕਸਰ ਮੀਂਹ ਪੈਂਦਾ, ਤਾਂ ਉਦੋਂ ਜਿਹੜੀ ਸਪਰੇਅ ਕਰਕੇ ਜਿਹੜਾ ਅਸੀਂ ਉਹ ਬਿਮਾਰੀ ਤੋਂ ਵੀ ਜਿਹੜਾ ਬਚਾ ਸਕਦੇ ਹਾਂ। ਦੂਜਾ ਜਿਹੜਾ ਫਰੂਟ ਫਲਾਈ ਦਾ ਇੰਸੀਡੈਂਸ ਜਿਹੜਾ ਹੈਗਾ ਉਹ ਪਹਿਲੇ ਬਹੁਤ ਘੱਟ ਹੁੰਦਾ ਸੀ, ਪਰ ਹੁਣ ਜਿਹੜਾ ਕਈ ਏਰੀਏ ਦੇ ਵਿੱਚ ਜਿਹੜਾ ਬੇਰਾਂ ਦੇ ਉੱਤੇ ਵੀ ਫਰੂਟ ਫਲਾਈ ਦਾ ਕਾਫੀ ਇੰਸੀਡੈਂਸ ਦੇਖਿਆ ਗਿਆ। ਇਹਦੇ ਵਿੱਚ ਇਹ ਕਿ ਮਈ ਜੂਨ ਦੇ ਵਿੱਚ ਜਦੋਂ ਹੈ ਤੁਸੀਂ ਆਵਦੀ ਜ਼ਮੀਨ ਨੂੰ ਜਿਹੜਾ ਪੂਰੀ ਤਰ੍ਹਾਂ ਵਾਹੋ ਅਤੇ ਉਹਨੂੰ ਪੂਰਾ ਜਿਹੜਾ ਧੁੱਪ ਦੇ ਨਾਲ ਉਹਨੂੰ ਐਕਸਪੋਜ਼ ਹੋਊਗੀ, ਤਾਂ ਜਿਹੜੇ ਇਹਦੇ ਫਰੂਟ ਫਲਾਈ ਦੇ ਜਿਹੜੇ ਹੁੰਦੇ ਨੇ ਪਿਊਪੇ ਜਿਹੜੇ ਉਹ ਐਕਸਪੋਜ਼ ਹੋ ਕੇ ਜਿਹੜੇ ਉਹ ਉਹਦੇ ਤੋਂ ਖਤਮ ਹੋ ਜਾਂਦੇ ਨੇ। ਇਸ ਕਰਕੇ ਜਿਹੜਾ ਫਰੂਟ ਫਲਾਈ ਲਈ ਸਾਡੇ ਵੱਲੋਂ ਥੋੜ੍ਹੀ ਜਿਹੀ ਇੱਕ ਫੈਨਵਲ ਦੀ ਸਪਰੇਅ ਵੀ ਜਿਹੜੀ ਆਪਾਂ ਕਰਦੇ ਹਾਂ, ਅਤੇ ਉਹ ਜਿਹੜਾ ਕਰਕੇ ਵੀ ਤੁਸੀਂ ਇਹਨੂੰ ਜਿਹੜਾ ਫਰੂਟ ਫਲਾਈ ਤੋਂ ਬਚਾ ਸਕਦੇ ਹਨ। ਦੂਜੇ ਜਿਹੜੇ ਟਰੈਪ ਦੇ ਤਜਰਬੇ ਵੀ ਕੋਈ ਚੱਲ ਰਹੇ ਹਨ ਜਿਹੜੀ ਇਹ ਬਿਮਾਰੀ ਤੋਂ ਜਿਹੜਾ ਆਪਾਂ ਆਪਣੀ ਇਸ ਫਲਦਾਰ ਫਸਲ ਨੂੰ ਬਚਾ ਸਕਦੇ ਹਾਂ।
ਬਾਕੀ ਬਹੁਤਾ ਇਹ ਕਿਸਮ ਦਾ ਇਹੀ ਹੈ ਕਿ ਇਹ ਜਿਹੜੀ ਬੇ- ਬੇਰੀ ਦੀ ਫਸਲ ਹੈਗੀ ਜਿਹੜੀ, ਇਹ ਸਾਡੇ ਜਿੰਨੇ ਵੀ ਆ, ਤੁਹਾਨੂੰ ਮੈਂ ਪਹਿਲੇ ਵੀ ਦੱਸਿਆ ਕਿ ਜਿਹੜਾ ਜਿੰਨਾ ਇਲਾਕੇ ਜੋ ਵੀ ਫਲਦਾਰ ਫਸਲ ਇਸ ਟਾਈਮ ਜਿਹੜਾ ਕੋਈ ਫਲਦਾਰ ਫਸਲ ਸਾਡੇ ਜਿਹੜਾ ਫਰੈਸ਼ ਨਹੀਂ ਮਿਲਦਾ, ਜਿਹੜਾ ਉਹ ਫਰੈਸ਼ ਦਾ ਜਿਹੜਾ ਪੀਰੀਅਡ ਆ ਮਾਰਚ ਤੋਂ ਲੈ ਕੇ ਜਿਹੜਾ ਅਪ੍ਰੈਲ ਦੇ ਲ- ਅੱਧ ਕੁ ਤੱਕ ਜਿਹੜਾ ਬੇਰੀ ਜਿਹੜੀ ਹੈ, ਇਹ ਵਧੀਆ ਸਾਨੂੰ ਇੱਥੋਂ ਇਨਕਮ ਦੇ ਸਕਦੀ ਹੈ। ਇਹ ਸਾਡੀ ਜਿਹੜੀ ਵਿੰਡੋ ਹੈ ਜਿਹੜੀ ਫਲਾਂ ਦੀ ਪੰਜਾਬ ਦੇ ਵਿੱਚ, ਉਹਨੂੰ ਜਿਹੜਾ ਭਰ ਰਹੀ ਹੈ। ਇਸ ਕਰਕੇ ਜਿਹੜਾ ਇਹਦੇ ਥੱਲੇ ਵੀ ਰਕਬਾ ਚਾਹੇ ਜ਼ਿਮੀਂਦਾਰ ਥੋੜ੍ਹਾ ਥੋੜ੍ਹਾ ਲਗਾਉਣ, ਪਰ ਜ਼ਰੂਰ ਲਗਾਉਣ, ਆਪ ਮਾਰਕੀਟਿੰਗ ਕਰਕੇ ਜਿਹੜਾ ਵਧੀਆ ਇਹਦੇ ਵਿੱਚੋਂ ਮੁਨਾਫਾ ਕਮਾ ਸਕਦੇ ਨੇ।
ਬੇਰਾਂ ਦੇ ਸਿਹਤਮੰਦ ਫਲਦਾਰ ਬੂਟੇ ਲੈਣ ਲਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਅਤੇ ਬਾਗਬਾਨੀ ਵਿਭਾਗ ਪੰਜਾਬ ਨਾਲ ਰਾਬਤਾ ਕੀਤਾ ਜਾ ਸਕਦਾ ਹੈ। ਬੇਰਾਂ ਦੀ ਬਾਗਬਾਨੀ ਸੰਬੰਧੀ ਤਕਨੀਕੀ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ। ਕੁਝ ਕਿਸਾਨਾਂ ਵੱਲੋਂ ਬੇਰਾਂ ਦੇ ਬਾਗਾਂ ਵਿੱਚ ਅੰਤਰ ਫਸਲਾਂ ਲੈ ਕੇ ਵੀ ਜ਼ਿਆਦਾ ਪੈਸੇ ਕਮਾਏ ਜਾ ਰਹੇ ਹਨ। ਲੋੜ ਹੈ ਬੇਰਾਂ ਦੀ ਬਾਗਬਾਨੀ ਵੱਲ ਆਉਣ ਦੀ, ਤਾਂ ਜੋ ਕਿਸਾਨ ਖੁਸ਼ਹਾਲ ਹੋ ਸਕਣ।